ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਮੈਂ ਰਸੋਈ ਵਿੱਚ ਬਿਜੀ ਸੀ, ਇੰਨੇ ਸਾਰੇ ਭਾਂਡੇ ਅਜੇ ਧੋਣ ਵਾਲੇ ਪਏ ਸੀ ਤੇ ਉੱਪਰੋਂ ਮੇਰੀ ਮਤਰੇਈ ਮਾਂ ਗੁੱਸੇ ਹੁੰਦੀ ਸੀ। ਉਹਨੇ ਮੈਨੂੰ ਬਿਨਾਂ ਵਜ੍ਹਾ ਝਿੜਕ ਦਿੱਤਾ। ਮੈਂ ਬੁੜਬੁੜਾਉਂਦੀ ਸੀ ਤੇ ਨਾਲੇ ਕੰਮ ਕਰਦੀ ਸੀ। ਅਚਾਨਕ ਫਿਰ ਦਰਵਾਜ਼ਾ ਖੜਕਿਆ ਤੇ ਮੈਂ ਹੋਰ ਵੀ ਜ਼ਿਆਦਾ ਬੁੜਬੁੜ ਕਰਨ ਲੱਗੀ। ਦਰਵਾਜ਼ਾ ਵੀ ਮੈਨੂੰ ਹੀ ਖੋਲ੍ਹਣਾ ਪਊਗਾ, ਉਹ ਮਹਾਰਾਣੀਆਂ ਤਾਂ ਬਸ ਏਸੀ ਵਾਲੇ ਕਮਰੇ ਵਿੱਚ ਆਰਾਮ ਕਰਦੀਆਂ ਹੋਣਗੀਆਂ। ਘਰ ਦੇ ਛੋਟੇ ਤੋਂ ਛੋਟੇ ਕੰਮ ਕਰਨ ਦੇ ਲਈ ਤੇ ਵੱਡੇ ਤੋਂ ਵੱਡਾ ਕੰਮ ਕਰਨ ਦੇ ਲਈ ਮੈਂ ਹੀ ਸੀ। ਫਿਰ ਵੀ ਮੇਰੇ ਤੋਂ ਕੋਈ ਖੁਸ਼ ਨਹੀਂ ਸੀ। ਮੈਂ ਦਰਵਾਜ਼ੇ ਵੱਲ ਗਈ ਤਾਂ ਪੁੱਛਿਆ ਕਿ ਕੌਣ ਆ, ਕਿਉਂਕਿ ਦਰਵਾਜ਼ਾ ਵਾਰ-ਵਾਰ ਖੜਕਾਉਣ ਤੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਸ਼ਾਇਦ ਡੋਰ ਬੈਲ ਤੋਂ ਉਹ ਹੱਥ ਚੱਕਣਾ ਭੁੱਲ ਹੀ ਗਿਆ ਸੀ। ਮੈਂ ਗੁੱਸੇ ਨਾਲ ਪੁੱਛਿਆ ਕਿ ਕੌਣ ਆ, ਤੇ ਆਵਾਜ਼ ਆਈ ਕਿ ਮੈਂ ਅਮਿਤ ਆ। ਆਵਾਜ਼ ਵੀ ਕਾਫੀ ਰੋਅਬਦਾਰ ਸੀ। ਮੈਂ ਇੱਦਾਂ ਦਾ ਨਾਮ ਪਹਿਲਾਂ ਵੀ ਕਦੇ ਸੁਣਿਆ ਨਹੀਂ ਸੀ ਜੋ ਸਾਡੇ ਰਿਸ਼ਤੇਦਾਰਾਂ ਜਾਂ ਜਾਣ ਪਹਿਚਾਣ ਦੇ ਲੋਕਾਂ ਵਿੱਚ ਹੋਵੇ। ਮੈਂ ਕਿਹਾ ਕਿ ਤੁਹਾਨੂੰ ਅਕਲ ਨਹੀਂ, ਬੈਲ ਤੋਂ ਹੱਥ ਚੁੱਕਣਾ ਭੁੱਲ ਗਏ ਹੋ? ਮੈਂ ਗੁੱਸੇ ਨਾਲ ਕਿਹਾ। ਉਹ ਕਹਿਣ ਲੱਗਾ, ਮੈਂ ਵਾਪਸ ਅਮਰੀਕਾ ਚਲਾ ਜਾਊਂਗਾ। ਮੈਂ ਇੱਕਦਮ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਮੇਰੇ ਹੋਸ਼ ਉੱਡ ਗਏ। ਮੈਨੂੰ ਆਪਣੀ ਮਤਰੇਈ ਮਾਂ ਦੀ ਯਾਦ ਆਈ ਜੋ ਕਹਿ ਰਹੀ ਸੀ ਕਿ ਉਹਦੀ ਸਹੇਲੀ ਦਾ ਮੁੰਡਾ ਅਮਰੀਕਾ ਤੋਂ ਕਦੇ ਵੀ ਆ ਸਕਦਾ। ਉਹਦੇ ਲਈ ਤਿਆਰੀਆਂ ਘਰ ਵਿੱਚ ਹੁੰਦੀਆਂ ਸੀ। ਮੇਰੀ ਮਾਂ ਕਾਫੀ ਮਹਿੰਗੇ ਪਾਰਲਰ ਤੋਂ ਤਿਆਰ ਹੋਣ ਲਈ ਜਾਂਦੀ ਤੇ ਰੋਜ਼ ਹੀ ਫੇਸ਼ੀਅਲ ਕਰਵਾਉਂਦੀ ਸੀ, ਕਿਉਂਕਿ ਸੁਣਿਆ ਸੀ ਕਿ ਉਹ ਮੁੰਡਾ ਬਹੁਤ ਅਮੀਰ ਪਰਿਵਾਰ ਦਾ ਤੇ ਉਹ ਬਹੁਤ ਸੋਹਣਾ। ਮੇਰੇ ਤਾਂ ਦਿਮਾਗ ਵਿੱਚੋਂ ਹੀ ਨਿਕਲ ਗਿਆ ਸੀ ਕਿ ਹੁਣ ਮੇਰੀ ਮਤਰੇਈ ਮਾਂ ਇਸ ਗੱਲ ਤੇ ਗੁੱਸਾ ਕਰੂਗੀ ਕਿ ਤੂੰ ਮੇਰੀ ਸਹੇਲੀ ਦੇ ਮੁੰਡੇ ਨੂੰ ਇੰਨੀ ਦੇਰ ਬਾਹਰ ਖੜ੍ਹਾ ਕੇ ਰੱਖਿਆ। ਅਮਿਤ ਵੀ ਉਹਨੂੰ ਦੱਸੂਗਾ ਕਿ ਮੈਂ ਉਹਦੇ ਨਾਲ ਕਿੰਨੀ ਬਦਤਮੀਜ਼ੀ ਕੀਤੀ ਆ। ਮੈਂ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ ਤੇ ਇੰਨਾ ਸੋਹਣਾ ਮੁੰਡਾ, ਮੈਨੂੰ ਹੋਸ਼ ਜਿਹੀ ਭੁੱਲ ਗਈ ਸੀ। ਮੈਂ ਆਪਣੀ ਚੁੰਨੀ ਨਾਲ ਆਪਣਾ ਪਸੀਨਾ ਸਾਫ਼ ਕੀਤਾ। ਮੈਂ ਕਿਹਾ, ਅੰਦਰ ਆ ਜਾਓ, ਮਾਫ਼ ਕਰਨਾ, ਮੈਂ ਰਸੋਈ ਵਿੱਚ ਬਿਜੀ ਸੀ, ਇਸ ਲਈ ਸੁਣਿਆ ਨਹੀਂ। ਤੇ ਉਹ ਮੈਨੂੰ ਦੇਖ ਕੇ ਘੂਰਨ ਲੱਗਾ, ਕਹਿਣ ਲੱਗਾ ਕਿ ਮੈਨੂੰ ਨਹੀਂ ਪਤਾ ਸੀ ਕਿ ਇੰਡੀਆ ਦੇ ਲੋਕਾਂ ਦਾ ਮਿਜ਼ਾਜ ਵੀ ਮੌਸਮ ਦੀ ਤਰ੍ਹਾਂ ਗਰਮ ਹੁੰਦਾ, ਤਾਂ ਮੈਂ ਕਦੇ ਵੀ ਨਾ ਆਉਂਦਾ। ਮੈਂ ਤਾਂ ਪਰੇਸ਼ਾਨ ਹੋ ਗਈ ਸੀ ਕਿਉਂਕਿ ਉਹ ਮੇਰੀ ਮਤਰੇਈ ਮਾਂ ਨੂੰ ਜ਼ਰੂਰ ਮੇਰੀ ਸ਼ਿਕਾਇਤ ਕਰੂਗਾ, ਫਿਰ ਉਹ ਮੈਨੂੰ ਤਾਨੇ ਮਾਰੂਗੀ। ਮੈਂ ਕਿਹਾ ਕਿ ਤੁਸੀਂ ਇੰਨੀ ਗਰਮੀ ਵਿੱਚ ਕੀ ਲੈਣ ਆਏ ਹੋ, ਉੱਥੇ ਹੀ ਰਹਿਣਾ ਸੀ, ਕੌਣ ਅਮਰੀਕਾ ਵਰਗੇ ਦੇਸ਼ ਨੂੰ ਛੱਡ ਕੇ ਇੰਨੀ ਗਰਮੀ ਵਿੱਚ ਇੰਡੀਆ ਆਉਂਦਾ। ਪਤਾ ਨਹੀਂ ਕਿਉਂ ਮੇਰੀ ਜ਼ੁਬਾਨ ਫਿਸਲ ਗਈ ਸੀ, ਕਿਉਂਕਿ ਗਰਮੀ ਤੇ ਪਸੀਨੇ ਨਾਲ ਮੇਰਾ ਮੂਡ ਬੜਾ ਗਰਮ ਹੋਇਆ ਪਿਆ ਸੀ। ਇਸ ਤੇ ਉਹਨੇ ਮੈਨੂੰ ਘੂਰ ਕੇ ਦੇਖਿਆ ਤੇ ਫਿਰ ਅੰਦਰ ਆ ਗਿਆ। ਫਟਾਫਟ ਅੰਦਰ ਜਾਣ ਲੱਗੀ ਕਿ ਆਪਣਾ ਅਮਰੀਕਾ ਵਾਲਾ ਰਿਸ਼ਤੇਦਾਰ ਆ ਗਿਆ। ਮੈਂ ਹਜੇ ਕਹਿਣ ਹੀ ਲੱਗੀ ਸੀ, ਪਰ ਮੈਂ ਚੁੱਪ ਕਰਕੇ ਜਿੱਦਾਂ ਹੀ ਅੰਦਰ ਗਈ ਤਾਂ ਮੈਂ ਉਹਨੂੰ ਕਹਿਣ ਲੱਗਾ ਕਿ ਠੰਡਾ ਗਲਾਸ ਪਾਣੀ ਮਿਲੂਗਾ, ਬਹੁਤ ਪਿਆਸ ਲੱਗੀ ਆ। ਮੈਂ ਫਟਾਫਟ ਉੱਪਰ ਵੱਲ ਜਾ ਰਹੀ ਸੀ ਤਾਂ ਆਪਣੀ ਮਤਰੇਈ ਮਾਂ ਨੂੰ ਦੱਸ ਸਕਾਂ ਕਿ ਰਿਸ਼ਤੇਦਾਰ ਆ ਗਏ ਆ। ਇੱਕਦਮ ਫਿਰ ਮੈਂ ਪਿੱਛੇ ਮੁੜੀ ਤੇ ਮੈਂ ਕਿਹਾ, ਤੁਹਾਨੂੰ ਸਭ ਕੁਝ ਮਿਲ ਜਾਊਗਾ, ਪਰੇਸ਼ਾਨ ਨਾ ਹੋਵੋ। ਵੈਸੇ ਵੀ ਇੰਨੀ ਗਰਮੀ ਵਿੱਚ ਤੁਸੀਂ ਬਾਹਰੋਂ ਆਏ ਹੋ ਤੇ ਠੰਡਾ ਪਾਣੀ ਪੀ ਕੇ ਤੁਸੀਂ ਬਿਮਾਰ ਹੋ ਜਾਓਗੇ ਤੇ ਫਿਰ ਗੱਲਾਂ ਸੁਣਨੀਆਂ ਪੈਣੀਆਂ ਕਿ ਮੇਰਾ ਮਹਿਮਾਨ ਆਉਂਦਾ ਹੀ ਬਿਮਾਰ ਕਰ ਦਿੱਤਾ। ਕਹਿਣ ਲੱਗਾ ਕਿ ਜੇ ਪਿਆਸ ਨਾਲ ਮੈਂ ਮਰ ਗਿਆ ਤਾਂ ਮੇਰੇ ਮੱਥੇ ਤੇ ਵਲ ਪੈ ਗਏ ਸੀ। ਭਲਾ ਪਿਆਸ ਨਾਲ ਕੌਣ ਮਰਦਾ? ਮੈਂ ਫਟਾਫਟ ਰਸੋਈ ਵਿੱਚ ਗਈ ਤੇ ਫਰਿੱਜ ਵਿੱਚੋਂ ਠੰਡਾ ਪਾਣੀ ਕੱਢਿਆ ਤੇ ਗਲਾਸ ਵਿੱਚ ਪਾ ਕੇ ਦੇ ਦਿੱਤਾ। ਸ਼ਾਇਦ ਉਹਦੇ ਗਲੇ ਵਿੱਚ ਅਟਕ ਗਿਆ ਸੀ ਕਿਉਂਕਿ ਪਾਣੀ ਇੰਨਾ ਠੰਡਾ ਸੀ। ਉਹਨੇ ਗਲਾਸ ਫਿਰ ਟਰੇ ਵਿੱਚ ਰੱਖ ਦਿੱਤਾ। ਕਹਿਣ ਲੱਗਾ ਕਿ ਧੰਨਵਾਦ, ਤੁਸੀਂ ਆਂਟੀ ਨੂੰ ਬੁਲਾ ਲਓ। ਅਜੀਬ ਜਿਹਾ ਬੰਦਾ ਸੀ, ਜੇ ਪਾਣੀ ਪੀਣਾ ਨਹੀਂ ਸੀ ਫਿਰ ਮੈਨੂੰ ਤਕਲੀਫ ਕਿਉਂ ਦਿੱਤੀ? ਮੈਂ ਤਾਂ ਪਹਿਲਾਂ ਹੀ ਗੁੱਸੇ ਨਾਲ ਫਿਰਦੀ ਸੀ। ਉਹ ਮੈਨੂੰ ਬੜੀਆਂ ਅਜੀਬ ਜਿਹੀਆਂ ਨਜ਼ਰਾਂ ਨਾਲ ਘੂਰਦਾ ਸੀ, ਜਿੱਦਾਂ ਉਹਦੀਆਂ ਨਜ਼ਰਾਂ ਵਿੱਚੋਂ ਕੋਈ ਇੱਜ਼ਤ ਹੀ ਨਹੀਂ ਸੀ। ਮੈਂ ਵੀ ਉਹਨੂੰ ਘੂਰਿਆ ਤੇ ਉੱਪਰ ਚਲੀ ਗਈ ਤੇ ਫਿਰ ਬੜਬੜਾਉਣ ਲੱਗ ਪਈ, ਦੁਬਾਰਾ ਫਿਰ ਇੰਨਾ ਝੰਜਟ ਕਰਨਾ ਪਊਗਾ, ਇਸ ਰਿਸ਼ਤੇਦਾਰ ਲਈ ਇੰਨਾ ਕੁਝ ਮੈਨੂੰ ਇਕੱਲੀ ਨੂੰ ਹੀ ਬਣਾਉਣਾ ਪਊਗਾ। ਉੱਪਰ ਜਾ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਮਤਰੇਈ ਮਾਂ ਬੈੱਡ ਤੇ ਕਿਸੇ ਮਹਾਰਾਣੀ ਦੀ ਤਰ੍ਹਾਂ ਟੀਵੀ ਦੇਖਦੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਕੀ ਲੈਣ ਆਈ ਆ, ਕੋਈ ਕੰਮ ਸੀ? ਹਰ ਵੇਲੇ ਮੈਨੂੰ ਗੁੱਸੇ ਨਾਲ ਬੋਲਦੀ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਉਹਨੂੰ ਖਰੀ ਖਰੀਆਂ ਖਰੀਆਂ ਸੁਣਾਵਾਂ। ਆਖਿਰ ਮੇਰੇ ਪਿਓ ਦਾ ਘਰ ਸੀ, ਮੈਂ ਜਿੱਥੇ ਚਾਹਾਂ ਆ ਜਾ ਸਕਦੀ ਸੀ, ਪਰ ਸ਼ੁਰੂ ਤੋਂ ਹੀ ਇਸ ਘਰ ਵਿੱਚ ਮੈਂ ਵਿਚਾਰੀ ਸੀ। ਮੈਂ ਕਿਹਾ, ਤੁਹਾਡੇ ਖਾਸ ਰਿਸ਼ਤੇਦਾਰ ਆ ਕੇ ਬੈਠ ਗਏ ਆ, ਤੁਹਾਡਾ ਇੰਤਜ਼ਾਰ ਕਰਦੇ ਆ। ਉਹ ਇੱਕਦਮ ਹੈਰਾਨ ਹੋਈ ਕਿ ਕੌਣ? ਮੈਂ ਕਿਹਾ, ਜੋ ਅਮਰੀਕਾ ਤੋਂ ਆਇਆ ਵਾ। ਇੱਕ ਇਹ ਸੁਣ ਕੇ ਮਤਰੇਈ ਮਾਂ ਫਟਾਫਟ ਬੈੱਡ ਤੋਂ ਉੱਠੀ ਤੇ ਕਹਿਣ ਲੱਗੀ ਕਿ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਇੰਨਾ ਖਾਸ ਰਿਸ਼ਤੇਦਾਰ ਤੂੰ ਉੱਥੇ ਹੀ ਬਿਠਾ ਦਿੱਤਾ। ਮੈਂ ਸੋਚਿਆ ਤਾਂ ਕਿ ਉਹਨੂੰ ਮੈਂ ਆਪਣੇ ਸਿਰ ਤੇ ਬਿਠਾ ਲੈਂਦੀ, ਪਰ ਮੈਂ ਸਿਰਫ ਸੋਚ ਸਕਦੀ ਸੀ, ਕਹਿ ਨਹੀਂ ਸਕਦੀ ਸੀ। ਹਜੇ ਉਹ ਹੁਣੇ ਹੀ ਆਇਆ ਤੇ ਤੁਹਾਨੂੰ ਯਾਦ ਕਰਦਾ। ਕਹਿਣ ਲੱਗੀ, ਅੱਛਾ, ਉਹਨੂੰ ਠੰਡਾ ਪਾਣੀ ਪਿਲਾ, ਇੰਨੀ ਗਰਮੀ ਵਿੱਚ ਇਕੱਲਾ ਆਇਆ ਵਾ। ਮੈਂ ਕੱਪੜੇ ਬਦਲ ਕੇ ਆਉਂਦੀ ਹਾਂ, ਜਲਦੀ ਜਾ, ਮਨਹੂਸ ਮੇਰੀ ਸ਼ਕਲ ਕੀ ਦੇਖਦੀ ਐ? ਮੇਰਾ ਵੱਸ ਚੱਲਦਾ ਕਿ ਮੈਂ ਇਸ ਬੁੱਢੀ ਦਾ ਮੂੰਹ ਤੋੜ ਦਿੰਦੀ। ਮੈਨੂੰ ਪਤਾ ਸੀ ਕਿ ਹੁਣ ਤਿਆਰ ਹੋ ਕੇ ਥੱਲੇ ਆਊਗੀ, ਬੁੱਢੀ ਘੋੜੀ ਲਾਲ ਲਗਾਮ। ਮੈਂ ਫਿਰ ਬੜਬੜਾਉਂਦੀ ਹੋਈ ਹੇਠਾਂ ਆ ਗਈ ਸੀ। ਮੈਂ ਆ ਕੇ ਦੇਖਿਆ ਤਾਂ ਹੈਰਾਨ ਹੀ ਹੋ ਗਈ ਕਿਉਂਕਿ ਉੱਥੇ ਨਹੀਂ ਸੀ। ਮੈਂ ਆਪਣੇ ਮੱਥੇ ਤੇ ਹੱਥ ਰੱਖਿਆ ਕਿ ਕਿਤੇ ਮੇਰੇ ਗੁੱਸੇ ਦਾ ਕਰਕੇ ਵਾਪਸ ਤਾਂ ਨਹੀਂ ਚਲਾ ਗਿਆ। ਮੈਂ ਇੱਧਰ ਉੱਧਰ ਦੇਖਿਆ ਤਾਂ ਕਿਚਨ ਵਿੱਚੋਂ ਕੋਈ ਆਵਾਜ਼ ਆਉਂਦੀ ਸੀ। ਮੈਂ ਫਟਾਫਟ ਕਿਚਨ ਵੱਲ ਗਈ ਤਾਂ ਉੱਥੇ ਖੜ੍ਹਾ ਸੀ। ਫਰਿੱਜ ਵਿੱਚੋਂ ਪਾਣੀ ਦੀ ਬੋਤਲ ਕੱਢ ਕੇ ਉਹਦੇ ਵਿੱਚੋਂ ਅੱਧਾ ਗਲਾਸ ਪਾਣੀ ਦਾ ਭਰ ਕੇ ਅੱਧਾ ਕਿਚਨ ਦੀ ਟੂਟੀ ਵਿੱਚੋਂ ਗਰਮ ਪਾਣੀ ਮਿਲਾ ਕੇ ਪੀਣ ਲੱਗਾ ਸੀ। ਮੈਨੂੰ ਅਹਿਸਾਸ ਹੋਇਆ ਉਹਨੇ ਉਹ ਪਾਣੀ ਕਿਉਂ ਨਹੀਂ ਪੀਤਾ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਠੰਡਾ ਸੀ। ਮੈਂ ਕਿਹਾ, ਤੁਸੀਂ ਕੀ ਕਰ ਰਹੇ ਹੋ? ਇੱਥੋਂ ਪਾਣੀ ਨਾ ਭਰੋ, ਇਹ ਪਾਣੀ ਸਿਰਫ ਭਾਂਡੇ ਧੋਣ ਲਈ ਆ। ਮੈਂ ਤੁਹਾਨੂੰ ਫਿਲਟਰ ਵਾਲਾ ਪਾਣੀ ਲਿਆ ਕੇ ਦਿੰਨੀ ਆ। ਉਹਨੇ ਪਾਣੀ ਦਾ ਗਲਾਸ ਭਰਿਆ ਤੇ ਪੀ ਲਿਆ।
ਮੈਂ ਉਹਨੂੰ ਦੇਖਦੀ ਰਹਿ ਗਈ, ਪਰ ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗ ਪਿਆ। ਮੈਂ ਕੰਬਣ ਲੱਗ ਗਈ ਕਿ ਜੇ ਉਹਨੇ ਮੇਰੀ ਮਤਰੇਈ ਮਾਂ ਨੂੰ ਦੱਸ ਦਿੱਤਾ ਤਾਂ ਕਿ ਮੇਰੀ ਇੱਜ਼ਤ ਕਿੱਦਾਂ ਕੀਤੀ ਆ, ਤਾਂ ਉਹਨੇ ਮੇਰੀ ਬਹੁਤ ਬੇਇੱਜ਼ਤੀ ਕਰਨੀ ਸੀ। ਮੈਂ ਕਿਹਾ, ਤੁਸੀਂ ਸੋਫੇ ਤੇ ਬੈਠ ਜਾਓ, ਜੋ ਵੀ ਚਾਹੀਦਾ ਮੈਨੂੰ ਦੱਸੋ, ਮੈਂ ਤੁਹਾਨੂੰ ਲਿਆ ਕੇ ਦੇਵਾਂਗੀ। ਕਹਿਣ ਲੱਗਾ, ਸੱਚੀ ਇਹ ਤੁਹਾਡਾ ਕੰਮ ਆ? ਕਿਉਂਕਿ ਸਾਡੇ ਤਾਂ ਉੱਥੇ ਇੱਦਾਂ ਨਹੀਂ ਹੁੰਦਾ, ਜੇ ਕੋਈ ਰਿਸ਼ਤੇਦਾਰ ਆਉਂਦਾ ਤਾਂ ਆਪ ਹੀ ਚੁੱਕ ਕੇ ਸਭ ਕੁਝ ਖਾ ਪੀ ਲੈਂਦਾ। ਇਹ ਕਹਿੰਦੇ ਹੋਏ ਉਹਨੇ ਫਰਿੱਜ ਦਾ ਦਰਵਾਜ਼ਾ ਖੋਲ੍ਹਿਆ ਤੇ ਫਲਾਂ ਦੀ ਟੋਕਰੀ ਪਈ ਸੀ। ਉਹਨੇ ਇੱਕ ਸੇਬ ਚੁੱਕਿਆ ਤੇ ਧੋ ਕੇ ਇੱਦਾਂ ਹੀ ਖਾਣ ਲੱਗ ਪਿਆ। ਮੈਂ ਉਹਨੂੰ ਦੇਖ ਕੇ ਹੈਰਾਨ ਹੋਈ ਸੀ। ਮੈਂ ਉਹਨੂੰ ਮਨ੍ਹਾ ਕਰਦੀ, ਪਰ ਉਹਨੇ ਤਾਂ ਫਟਾਫਟ ਖਾਣਾ ਸ਼ੁਰੂ ਕਰ ਦਿੱਤਾ। ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹਨੂੰ ਭੁੱਖ ਲੱਗੀ ਆ, ਇਸ ਲਈ ਉਹਨੇ ਫਟਾਫਟ ਸੇਬ ਖਾ ਲਿਆ। ਮੈਂ ਕਿਹਾ ਕਿ ਤੁਹਾਡਾ ਨਾਮ ਕੀ ਆ? ਕਹਿਣ ਲੱਗਾ, ਮੇਰਾ ਨਾਮ ਅਮਿਤ ਆ। ਮੈਂ ਕਿਹਾ, ਅੱਛਾ ਅੱਛਾ ਅਮਿਤ ਜੀ, ਤੁਹਾਡੇ ਜੋ ਵੀ ਰਿਵਾਜ ਹੁੰਦਾ ਹੋਊਗਾ, ਪਰ ਇੱਥੇ ਰਿਸ਼ਤੇਦਾਰਾਂ ਨੂੰ ਸੋਫਿਆਂ ਤੇ ਬਿਠਾ ਕੇ ਉਹਨਾਂ ਦੀ ਇੱਜ਼ਤ ਕੀਤੀ ਜਾਂਦੀ ਆ ਤੇ ਤੁਸੀਂ ਰਸੋਈ ਵਿੱਚੋਂ ਬਾਹਰ ਆਓ ਤੇ ਬੈਠੋ, ਮੈਨੂੰ ਆਪਣੀ ਸੇਵਾ ਦਾ ਮੌਕਾ ਦਿਓ। ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਕੋਲੋਂ ਆਪਣੀ ਸੇਵਾ ਮੈਂ ਪਹਿਲਾਂ ਹੀ ਕਰਵਾ ਚੁੱਕੀ ਹਾਂ, ਜਿੱਦਾਂ ਠੰਡੇ ਪਾਣੀ ਦੇ ਗਲਾਸ ਦੇ ਰੂਪ ਵਿੱਚ। ਮੇਰੇ ਮੱਥੇ ਤੇ ਤਿਉੜੀਆਂ ਪੈ ਗਈਆਂ। ਮੈਂ ਕਿਹਾ, ਤੁਸੀਂ ਕਿਹਾ ਸੀ ਕਿ ਠੰਡਾ ਪਾਣੀ ਲਿਆ ਕੇ ਦਿਓ। ਕਹਿਣ ਲੱਗਾ ਕਿ ਸਾਡੀ ਭਾਸ਼ਾ ਵਿੱਚ ਠੰਡੇ ਪਾਣੀ ਦਾ ਮਤਲਬ ਆ ਕਿ ਨਾਰਮਲ ਪਾਣੀ ਜੋ ਪੀ ਹੋ ਜਾਵੇ। ਇਸ ਤੋਂ ਪਹਿਲਾਂ ਮੈਂ ਕੁਝ ਹੋਰ ਕਹਿੰਦੀ ਕਿ ਕਿਸੇ ਦੇ ਪੌੜੀਆਂ ਤੋਂ ਉਤਰਨ ਦੀ ਆਵਾਜ਼ ਆਉਣ ਲੱਗ ਪਈ। ਮੈਂ ਕਿਹਾ, ਰੱਬ ਦਾ ਵਾਸਤਾ, ਤੁਸੀਂ ਰਸੋਈ ਵਿੱਚੋਂ ਬਾਹਰ ਆਓ, ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ, ਪੈਰ ਫੜਦੀ ਹਾਂ, ਮੈਨੂੰ ਬੇਇੱਜ਼ਤ ਨਾ ਕਰਵਾਓ। ਸਵੇਰ ਦੇ ਮੈਂ ਪੰਜ ਵਾਰ ਇਹਨਾਂ ਕੋਲੋਂ ਜਲੀਲ ਹੋ ਚੁੱਕੀ ਹਾਂ। ਉਹ ਮੈਨੂੰ ਧਿਆਨ ਨਾਲ ਦੇਖਣ ਲੱਗਾ ਤੇ ਉਹਨੇ ਸੇਬ ਵੀ ਖਾ ਲਿਆ ਸੀ। ਕਹਿਣ ਲੱਗਾ, ਤੁਸੀਂ ਇਸ ਘਰ ਦਾ ਹਿੱਸਾ ਨਹੀਂ, ਤੁਹਾਡੀ ਬੇਇੱਜ਼ਤੀ ਕਿਉਂ ਹੁੰਦੀ ਆ? ਮੈਂ ਕਿਹਾ, ਤੁਹਾਨੂੰ ਇਸ ਘਰ ਦੇ ਰੂਲ ਬਾਰੇ ਨਹੀਂ ਪਤਾ ਤੇ ਨਾ ਹੀ ਪਤਾ ਕਰੋ ਤਾਂ ਚੰਗਾ। ਕਹਿਣ ਲੱਗਾ ਕਿ ਇਸ ਘਰ ਦੇ ਨੌਕਰਾਂ ਨਾਲ ਇੱਦਾਂ ਦਾ ਸਲੂਕ ਕਿਉਂ ਕੀਤਾ ਜਾਂਦਾ? ਇਹ ਗੱਲ ਸੁਣ ਕੇ ਮੈਨੂੰ ਤਾਂ ਗੁੱਸਾ ਆਉਣ ਲੱਗ ਪਿਆ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਉਹ ਮੇਰੀ ਇੱਦਾਂ ਬੇਇੱਜ਼ਤੀ ਕਰੂਗਾ, ਪਰ ਉਹਦਾ ਕਸੂਰ ਨਹੀਂ ਸੀ, ਮੇਰੀ ਹਾਲਤ ਹੀ ਨੌਕਰਾਂ ਵਰਗੀ ਸੀ। ਮੇਰੇ ਹੰਝੂ ਆਉਣ ਲੱਗ ਪਏ। ਮੈਂ ਆਪਣੀ ਚੁੰਨੀ ਦੇ ਪੱਲੇ ਨਾਲ ਹੰਝੂ ਸਾਫ਼ ਕੀਤੇ ਤੇ ਬਾਹਰ ਚਲੀ ਗਈ। ਉਹਦੇ ਸਾਹਮਣੇ ਰੋਣਾ ਮੈਨੂੰ ਚੰਗਾ ਨਾ ਲੱਗਾ। ਉਹ ਇੱਕਦਮ ਹੈਰਾਨ ਹੋ ਗਿਆ ਤੇ ਮੇਰੇ ਪਿੱਛੇ ਪਿੱਛੇ ਆਉਣ ਲੱਗ ਪਿਆ। ਮੈਂ ਕਮਰੇ ਵਿੱਚ ਜਾਂਦੀ, ਉਦੋਂ ਨੂੰ ਮਤਰੇਈ ਮਾਂ ਹੇਠਾਂ ਆ ਗਈ ਸੀ ਤੇ ਮੈਨੂੰ ਗੁੱਸੇ ਵਾਲੀਆਂ ਨਜ਼ਰਾਂ ਨਾਲ ਦੇਖਣ ਲੱਗੀ। ਮੈਂ ਫਟਾਫਟ ਆਪਣੇ ਹੰਝੂ ਸਾਫ਼ ਕੀਤੇ ਤੇ ਪਿੱਛੇ ਮੁੜ ਦੇਖਿਆ ਤਾਂ ਬਿਲਕੁਲ ਮੇਰੇ ਸਿਰ ਤੇ ਆ ਕੇ ਖੜ੍ਹਾ ਸੀ। ਮੈਂ ਕਿਹਾ, ਅਮਿਤ ਜੀ, ਤੁਸੀਂ ਇੱਧਰ ਬੈਠੋ ਸੋਫੇ ਤੇ, ਮੈਂ ਤੁਹਾਨੂੰ ਕੁਝ ਖਾਣ ਲਈ ਲਿਆ ਕੇ ਦਿੰਨੀ ਆ। ਮੈਂ ਇੱਕਦਮ ਨਰਮ ਸੁਭਾਅ ਨਾਲ ਕਿਹਾ ਸੀ। ਉਹ ਮੇਰੀ ਮਾਂ ਨੂੰ ਮਿਲਣ ਲੱਗ ਪਿਆ ਤੇ ਕਹਿਣ ਲੱਗਾ ਕਿ ਆਂਟੀ, ਤੁਸੀਂ ਕਿੱਦਾਂ? ਉਹ ਕਹਿਣ ਲੱਗਾ ਕਿ ਤੁਸੀਂ ਦੱਸਿਆ ਨਹੀਂ, ਤੁਹਾਨੂੰ ਏਅਰਪੋਰਟ ਤੋਂ ਲੈਣ ਆ ਜਾਂਦੇ, ਤੂੰ ਇੰਨੀ ਗਰਮੀ ਵਿੱਚ ਕਿਉਂ ਤਕਲੀਫ ਕੀਤੀ? ਮੇਰੀ ਮਤਰੇਈ ਮਾਂ ਦਾ ਵੱਸ ਨਹੀਂ ਚੱਲਦਾ ਸੀ ਕਿ ਉਹਦੇ ਵਾਰੇ-ਵਾਰੇ ਜਾਵੇ। ਮੈਂ ਉੱਥੇ ਹੀ ਖੜ੍ਹੀ ਸੀ। ਅਮਿਤ ਨੂੰ ਬੈਠਣ ਤੋਂ ਬਾਅਦ ਮੇਰੇ ਵੱਲ ਮੁੜੀ ਤੇ ਗੁੱਸੇ ਨਾਲ ਕਹਿਣ ਲੱਗੀ ਕਿ ਹਜੇ ਇੱਥੇ ਖੜ੍ਹੀ ਐਂ, ਜਾ ਇਹਦੇ ਲਈ ਕੁਝ ਲੈ ਕੇ ਆ। ਇਸ ਘਰ ਦੇ ਰੀਤੀ ਰਿਵਾਜ ਤੈਨੂੰ ਪਤਾ ਨਹੀਂ ਆ, ਤੂੰ ਭੁੱਲ ਗਈ ਸਭ ਕੁਝ। ਮੈਨੂੰ ਘੂਰਨ ਲੱਗ ਪਈ। ਮੈਂ ਫਟਾਫਟ ਰਸੋਈ ਵਿੱਚ ਗਈ। ਮੈਂ ਉਸ ਮੁੰਡੇ ਸਾਹਮਣੇ ਆਪਣੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਫਟਾਫਟ ਸਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਅਮਰੀਕਾ ਤੋਂ ਆਇਆ ਸੀ। ਉਹਦੇ ਸਵਾਦ ਦੇ ਅਨੁਸਾਰ ਵੈਸਟਰਨ ਚਾਈਨੀਜ਼ ਚੀਜ਼ਾਂ ਬਣਾਉਣੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ। ਵਾਰ-ਵਾਰ ਮੈਂ ਆਪਣਾ ਪਸੀਨਾ ਸਾਫ਼ ਕਰ ਰਹੀ ਸੀ। ਉਹ ਦੋਵੇਂ ਬੈਠੇ ਹਾਸਾ ਮਜ਼ਾਕ ਕਰਦੇ ਸੀ। ਮੇਰੀ ਮਤਰੇਈ ਮਾਂ ਦੀਆਂ ਦੋਨੇ ਕੁੜੀਆਂ ਅਨੀਤਾ ਤੇ ਰੂਪੀ ਸੱਜ ਧੱਜ ਕੇ ਸੋਹਣੇ ਮੁੰਡੇ ਦੇ ਸਾਹਮਣੇ ਆ ਗਈਆਂ ਤੇ ਉੱਚੀ ਉੱਚੀ ਹੱਸਦੀਆਂ ਸੀ। ਮੇਰੀ ਮਤਰੇਈ ਮਾਂ ਵੀ ਬਿਲਕੁਲ ਬਚਪਨ ਦੀਆਂ ਸਹੇਲੀ ਦੀ ਤਰ੍ਹਾਂ ਉਹਦੇ ਨਾਲ ਗੱਲਾਂ ਕਰਦੀ ਸੀ। ਮੈਂ ਤਾਂ ਰਸੋਈ ਵਿੱਚ ਸੜੀ ਭੁੱਜੀ ਜਾਂਦੀ ਸੀ। ਮੇਰਾ ਹੱਥ ਗਰਮ ਪਤੀਲੀ ਨੂੰ ਲੱਗਿਆ ਤੇ ਮੇਰੀ ਚੀਕ ਨਿਕਲ ਗਈ। ਮੇਰੀ ਬਾਂਹ ਸੜ ਗਈ ਸੀ। ਮੈਨੂੰ ਤਕਲੀਫ ਹੁੰਦੀ ਸੀ। ਉੱਪਰੋਂ ਮੇਰਾ ਰੋਣਾ ਨਿਕਲੀ ਜਾਂਦਾ ਸੀ। ਮੈਂ ਠੰਡੇ ਪਾਣੀ ਦਾ ਗਲਾਸ ਉੱਪਰ ਪਾਇਆ ਤਾਂ ਮੇਰੇ ਹੱਥੋਂ ਛੁੱਟ ਗਿਆ। ਫਰਸ਼ ਤੇ ਡਿੱਗ ਕੇ ਟੁੱਟ ਗਿਆ। ਅੱਜ ਮੇਰੀ ਖੈਰ ਨਹੀਂ ਸੀ। ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਮਾਰ ਹੀ ਦੇਊਗੀ। ਮੈਂ ਕਦੋਂ ਤੋਂ ਉਹਦੇ ਜ਼ੁਲਮ ਸਹਿੰਦੀ ਸੀ। ਮੇਰੀਆਂ ਅੱਖਾਂ 'ਚੋਂ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈਂਦੇ ਸੀ। ਮੈਨੂੰ ਪਤਾ ਨਹੀਂ ਸੀ ਕਿ ਆ ਮੈਂ ਆਖਰ ਵਾਰ ਕਦੋਂ ਖੁਸ਼ ਹੋਈ ਸੀ। ਬਚਪਨ ਤੋਂ ਲੈ ਕੇ ਅੱਜ ਤੱਕ ਮੈਂ ਜ਼ੁਲਮ ਸਹਿੰਦੀ ਆਈ ਸੀ। ਮੈਂ ਰੰਗ ਦੀ ਵੀ ਸਾਂਵਲੀ ਜਿਹੀ ਕੁੜੀ ਸੀ, ਕਿਉਂਕਿ ਮੇਰਾ ਰੰਗ ਮੇਰੀ ਮਾਂ ਤੇ ਗਿਆ ਸੀ, ਜੋ ਏਦਾਂ ਸਾਂਵਲਾ ਸੀ, ਤੇ ਜ਼ੁਲਮ ਸਹਿੰਦੇ ਸਹਿੰਦੇ ਹੀ ਉਹ ਵੀ ਮਰ ਗਈ ਸੀ, ਕਿਉਂਕਿ ਮੇਰੇ ਪਿਓ ਨੂੰ ਉਹ ਪਸੰਦ ਨਹੀਂ ਸੀ। ਸ਼ਾਇਦ ਇਸ ਲਈ ਉਹਦਾ ਰੰਗ ਸਾਂਵਲਾ ਤੇ ਮੇਰੇ ਪਿਓ ਦਾ ਗੋਰਾ ਚਿੱਟਾ ਰੰਗ ਸੀ। ਉਹ ਇੱਕ ਬਿਜ਼ਨਸਮੈਨ ਸੀ ਤੇ ਉਹ ਆਪਣੀ ਸੈਕਟਰੀ ਨੂੰ ਪਿਆਰ ਕਰ ਬੈਠਾ ਸੀ, ਆਪਣੀ ਸੈਕਟਰੀ ਦਾ ਦੀਵਾਨਾ ਬਣ ਗਿਆ ਸੀ ਤੇ ਉਹਦੀਆਂ ਗੱਲਾਂ ਵਿੱਚ ਆ ਕੇ ਮੇਰੀ ਮਾਂ ਦੇ ਕੋਲ ਆਉਣਾ ਛੱਡ ਦਿੱਤਾ ਸੀ। ਇਸ ਲਈ ਉਹਨੇ ਹੌਂਕੇ ਲੈਂਦੀ ਲੈਂਦੀ ਨੇ ਦਮ ਤੋੜ ਦਿੱਤਾ ਸੀ। ਅੱਜ ਉਹੀ ਸੈਕਟਰੀ, ਜੋ ਇੱਕ ਨਾਰਮਲ ਜਿਹੀ ਵਰਕਰ ਸੀ, ਗਰੀਬ ਘਰ ਦੀ ਸੀ ਤੇ ਮੇਰੇ ਪਿਓ ਦੀ ਘਰਵਾਲੀ ਬਣ ਕੇ ਇਸ ਘਰ ਵਿੱਚ ਹੁਕਮ ਚਲਾਉਂਦੀ ਸੀ, ਤੇ ਮੇਰੇ ਪਿਓ ਦੇ ਦਿਲ ਤੇ ਵੀ ਮੇਰੀ ਹੈਸੀਅਤ ਕਿਸੇ ਕੂੜੇਦਾਨ ਵਰਗੀ ਸੀ, ਜੋ ਘਰ ਵਿੱਚ ਬਿਲਕੁਲ ਫਾਲਤੂ ਹੁੰਦੇ ਆ। ਮੇਰੀ ਮਤਰੇਈ ਮਾਂ ਨੇ ਮੇਰੇ ਤੇ ਜ਼ੁਲਮ ਕੀਤੇ। ਉਹਨੇ ਕਦੀ ਵੀ ਮੈਨੂੰ ਆਪਣੀ ਧੀ ਸਵੀਕਾਰ ਨਹੀਂ ਕੀਤਾ। ਮੇਰੇ ਉਹ ਮੇਰੇ ਪਿਓ ਨੂੰ ਵੀ ਮੇਰੇ ਖਿਲਾਫ ਭੜਕਾਉਂਦੀ ਰਹੀ ਤੇ ਇਹ ਸ਼ਬਦ ਕਹਿੰਦੀ ਸੀ ਕਿ ਬਦ ਜ਼ਬਾਨ, ਬਦ ਚੱਲਣਾ। ਮੇਰੇ ਕਾਲਜ ਦੀ ਪੜ੍ਹਾਈ ਵੀ ਉਹਦੇ ਕਰਕੇ ਰਹਿ ਗਈ ਸੀ ਤੇ ਝੂਠਾ ਹੀ ਮੈਨੂੰ ਕਹਿ ਦਿੱਤਾ ਸੀ ਕਿ ਇਹਦਾ ਕਿਸੇ ਨਾਲ ਚੱਕਰ ਚੱਲਦਾ। ਮੈਂ ਤਾਂ ਅੱਜ ਤੱਕ ਕਿਸੇ ਮੁੰਡੇ ਵੱਲ ਦੇਖਿਆ ਵੀ ਨਹੀਂ ਸੀ। ਉਹ ਚਾਹੁੰਦੀ ਸੀ ਕਿ ਉਹਦੀਆਂ ਦੋਵੇਂ ਕੁੜੀਆਂ ਪੜ੍ਹਨ ਤੇ ਚੰਗੇ ਘਰਾਂ ਵਿੱਚ ਵਿਆਹ ਹੋ ਜਾਣ। ਮੈਂ ਬਸ ਨੌਕਰਾਣੀ ਦੀ ਤਰ੍ਹਾਂ ਰਹਾਂ। ਮੈਨੂੰ ਤਾਂ ਆਪਣੇ ਪਿਓ ਤੇ ਹੈਰਾਨੀ ਹੁੰਦੀ ਸੀ ਕਿ ਕਿਹੋ ਜਿਹਾ ਇਨਸਾਨ ਸੀ ਜੋ ਕਦੀ ਮੈਨੂੰ ਪਿਆਰ ਨਾਲ ਦੇਖਦਾ ਵੀ ਨਹੀਂ ਸੀ। ਮੇਰੀ ਮਾਂ ਉਹਨੂੰ ਏਦਾਂ ਭੜਕਾਉਂਦੀ ਸੀ ਕਿ ਮੇਰਾ ਪਿਓ ਕਈ ਕਈ ਦਿਨਾਂ ਤੱਕ ਮੈਨੂੰ ਬੁਲਾਉਂਦਾ ਵੀ ਨਹੀਂ ਸੀ।
ਅੱਜ ਮੈਂ ਘਰ ਦੀ ਨੌਕਰਾਣੀ ਬਣ ਕੇ ਰਹਿ ਗਈ ਸੀ। ਦੋਨੇ ਭੈਣਾਂ ਐਸ਼ ਕਰਦੀਆਂ ਸੀ। ਉਹ ਪੜ੍ਹਾਈ ਵਿੱਚ ਹੁਸ਼ਿਆਰ ਨਹੀਂ ਸੀ, ਪਰ ਇੰਨੇ ਪੈਸੇ ਭਰਨ ਦੇ ਬਾਅਦ ਉਹਨਾਂ ਨੂੰ ਥੋੜ੍ਹੇ ਬਹੁਤੇ ਨੰਬਰ ਆ ਜਾਂਦੇ ਸੀ। ਮੈਂ ਹੁਸ਼ਿਆਰ ਸੀ, ਪਰ ਮੈਨੂੰ ਬਾਰ੍ਹਵੀਂ ਤੋਂ ਬਾਅਦ ਘਰੇ ਬਿਠਾ ਲਿਆ ਸੀ। ਮੇਰੀਆਂ ਭੈਣਾਂ ਯੂਨੀਵਰਸਿਟੀ ਵਿੱਚ ਪੜ੍ਹਦੀਆਂ ਸੀ, ਨਾਲ ਹੀ ਮੁੰਡਿਆਂ ਨਾਲ ਵੀ ਦੋਸਤੀ ਸੀ। ਉਹ ਬਹੁਤ ਜ਼ਿਆਦਾ ਮਾਡਲਾਂ ਦੀ ਤਰ੍ਹਾਂ ਰਹਿੰਦੀਆਂ ਸੀ, ਪਰ ਮੈਨੂੰ ਤਾਂ ਉਹ ਦੇਖਣਾ ਵੀ ਚੰਗਾ ਨਹੀਂ ਸਮਝਦੀਆਂ ਸੀ। ਉਹਨਾਂ ਦਾ ਫੈਸ਼ਨ ਅਲੱਗ ਹੀ ਹੁੰਦਾ ਸੀ। ਪਿਛਲੇ ਕੁਝ ਦਿਨਾਂ ਤੋਂ ਸਾਡੇ ਘਰ ਵਿੱਚ ਹਲਚਲ ਜਿਹੀ ਮੱਚ ਰਹੀ ਸੀ। ਮੇਰੀ ਮਤਰੇਈ ਮਾਂ ਬਹੁਤ ਜ਼ਿਆਦਾ ਐਕਸਾਈਟਡ ਸੀ ਤੇ ਕਹਿੰਦੀ ਸੀ ਕਿ ਮੇਰੀ ਬਚਪਨ ਦੀ ਸਹੇਲੀ ਦਾ ਮੁੰਡਾ ਅਮਰੀਕਾ ਤੋਂ ਆਊਗਾ ਤੇ ਵਿਆਹ ਵੀ ਇੰਡੀਆ ਵਿੱਚ ਹੀ ਕਰਵਾਊਗਾ ਕਿਸੇ ਕੁੜੀ ਦੇ ਨਾਲ, ਕਿਉਂਕਿ ਉਹਨੂੰ ਘਰੇਲੂ ਕੁੜੀ ਚਾਹੀਦੀ ਆ, ਉਹ ਕਿਸੇ ਅੰਗਰੇਜ਼ਣ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਇਸ ਲਈ ਮੈਂ ਉਹਨੂੰ ਇੰਡੀਆ ਭੇਜ ਰਹੀ ਹਾਂ। ਅੱਜ ਉਹੀ ਸਾਡੇ ਘਰ ਆਇਆ ਹੋਇਆ ਸੀ। ਉਹ ਆਉਣ ਦੀਆਂ ਤਿਆਰੀਆਂ ਚੱਲਦੀਆਂ ਸੀ। ਪਿਛਲੇ ਦੋ ਮਹੀਨੇ ਤੋਂ ਮੇਰੀਆਂ ਮਤਰੇਈਆਂ ਭੈਣਾਂ ਤੇ ਮਾਂ ਪਾਰਲਰਾਂ ਵਿੱਚ ਘੁੰਮਦੀਆਂ ਸੀ ਤੇ ਚਿਹਰੇ ਸਵਾਰਦੀਆਂ ਸੀ। ਅਮਿਤ ਸਾਰਿਆਂ ਦੇ ਸਾਹਮਣੇ ਬੈਠਾ ਸੀ ਤੇ ਸਾਰੀਆਂ ਉਹਦੇ ਨਾਲ ਗੱਲਾਂ ਕਰਦੀਆਂ ਸੀ, ਕਿਉਂਕਿ ਦੋਨਾਂ ਵਿੱਚੋਂ ਇੱਕ ਦੀ ਕਿਸਮਤ ਚਮਕਣ ਵਾਲੀ ਸੀ। ਮੈਂ ਉਹਨਾਂ ਦੇ ਬਰਾਬਰ ਜਾਣ ਦਾ ਸੋਚ ਵੀ ਨਹੀਂ ਸਕਦੀ ਸੀ। ਹਾਲਾਂਕਿ ਮੈਂ ਵੀ ਇਸ ਘਰ ਦੀ ਧੀ ਸੀ, ਪਰ ਮੇਰੀ ਤਾਂ ਹੈਸੀਅਤ ਨੌਕਰਾਂ ਵਰਗੀ ਸੀ। ਅਮਿਤ ਨੇ ਤਾਂ ਮੈਨੂੰ ਨੌਕਰਾਣੀ ਸਮਝ ਲਿਆ ਸੀ। ਸਾਰਾ ਦਿਨ ਰਸੋਈ ਵਿੱਚ ਕੰਮ ਕਰਕੇ ਮੇਰਾ ਰੰਗ ਕਾਲਾ ਹੋ ਗਿਆ ਸੀ। ਹਾਲਾਂਕਿ ਮੇਰੀਆਂ ਭੈਣਾਂ ਨੇ ਤਾਂ ਮਹਿੰਗੇ-ਮਹਿੰਗੇ ਫੇਸ਼ੀਅਲ ਕਰਵਾਏ ਸੀ ਤੇ ਮੇਕਅਪ ਵੀ ਮਹਿੰਗਾ ਕਰਵਾਉਂਦੀਆਂ ਸੀ। ਮੈਂ ਵੀ ਤਾਂ ਸੋਹਣੀ ਹੁੰਦੀ, ਕਿਉਂਕਿ ਮੇਰਾ ਰੰਗ ਸਿਰਫ ਸਾਂਵਲਾ ਸੀ ਤਾਂ ਮੇਰੀਆਂ ਭੈਣਾਂ ਤੋਂ ਮੈਂ ਕਿਤੇ ਜ਼ਿਆਦਾ ਵਧੀਆ ਸੀ। ਮੋਟੀਆਂ ਅੱਖਾਂ ਤੇ ਠੋਡੀ ਤੇ ਕਾਲਾ ਤਿਲ, ਲੰਬੇ ਵਾਲ ਮੇਰੀ ਖੂਬਸੂਰਤੀ ਦਾ ਰਾਜ਼ ਸੀ। ਮੈਂ ਰੋਂਦੀ ਸੀ, ਮੈਂ ਆਪਣੇ ਹੱਥਾਂ ਨੂੰ ਮਲ ਰਹੀ ਸੀ। ਰੱਬ ਦਾ ਧੰਨਵਾਦ ਕਰਦੀ ਸੀ ਕਿ ਮੇਰੀ ਮਾਂ ਨੂੰ ਪਤਾ ਨਹੀਂ ਲੱਗਿਆ ਕਿ ਗਲਾਸ ਟੁੱਟ ਗਿਆ, ਨਹੀਂ ਤਾਂ ਮੇਰੀ ਬੇਇੱਜ਼ਤੀ ਕਰ ਦੇਣੀ ਸੀ। ਅਚਾਨਕ ਦੋਨੇ ਭੈਣਾਂ ਰਸੋਈ ਵਿੱਚ ਆਈਆਂ। ਮੈਨੂੰ ਪਤਾ ਸੀ ਕਿ ਕੀ ਕਰਨ ਆਈਆਂ। ਕਹਿਣ ਲੱਗੀਆਂ ਕਿ ਅੰਜਲੀ, ਸਭ ਕੁਝ ਤਿਆਰ ਆ, ਕਿਸੇ ਚੀਜ਼ ਦੀ ਕਮੀ ਤਾਂ ਨਹੀਂ? ਵਾਰ-ਵਾਰ ਮੈਂ ਆਪਣਾ ਪਸੀਨਾ ਸਾਫ਼ ਕਰਦੀ ਸੀ, ਕਿਉਂਕਿ ਪਸੀਨਾ ਮੈਨੂੰ ਬਹੁਤ ਆ ਰਿਹਾ ਸੀ। ਮੈਂ ਕਿਹਾ ਕਿ ਹਾਂ, ਸਭ ਕੁਝ ਲਿਆ ਕੇ ਰੱਖਦੀ ਹਾਂ। ਕਹਿਣ ਲੱਗੀਆਂ ਕਿ ਨਹੀਂ ਨਹੀਂ, ਤੂੰ ਇੱਧਰ ਹੀ ਰਹਿ, ਅਸੀਂ ਆਪੇ ਲੈ ਜਾਵਾਂਗੇ, ਕੋਈ ਲੋੜ ਨਹੀਂ ਉੱਥੇ ਆਉਣ ਦੀ, ਇੱਥੇ ਹੀ ਬੈਠ ਕੇ ਤੂੰ ਰੋਟੀ ਖਾ ਲਈਂ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਾਡੇ ਕੋਲੋਂ ਮੰਗਵਾ ਲਈਂ। ਉਹਨਾਂ ਨੇ ਮੈਨੂੰ ਨਾਪਸੰਦ ਦੇ ਨਾਲ ਦੇਖਦੇ ਹੋਏ ਕਿਹਾ। ਉੱਥੇ ਕੁਰਸੀ ਤੇ ਮੈਂ ਬੈਠ ਗਈ, ਕਿਉਂਕਿ ਮੈਨੂੰ ਪਤਾ ਸੀ ਕਿ ਸਾਰਾ ਕ੍ਰੈਡਿਟ ਆਪ ਲੈਣ ਦੇ ਚੱਕਰ ਵਿੱਚ ਆ। ਉਹਨੇ ਸੁਣਿਆ ਸੀ ਕਿ ਅਮਿਤ ਨੂੰ ਚੰਗਾ ਖਾਣਾ ਬਣਾਉਣ ਵਾਲੀ ਕੋਈ ਇੰਡੀਅਨ ਕੁੜੀ ਚਾਹੀਦੀ ਆ, ਕਿਉਂਕਿ ਉਹਦੇ ਕੋਲ ਦੌਲਤ ਦੀ ਕੋਈ ਕਮੀ ਨਹੀਂ। ਉਹਨੇ ਕਿਹੜਾ ਨੌਕਰੀ ਹੀ ਕਰਵਾਉਣੀ ਸੀ। ਅਮਿਤ ਦੀਆਂ ਨਜ਼ਰਾਂ ਵਿੱਚ ਉਹ ਚੰਗੀਆਂ ਬਣਨਾ ਚਾਹੁੰਦੀਆਂ ਸੀ। ਮੈਨੂੰ ਵੀ ਕੋਈ ਲੋੜ ਨਹੀਂ ਸੀ, ਇਸ ਲਈ ਮੈਂ ਚੁੱਪ ਬੈਠੀ ਰਹੀ। ਉਹ ਸਭ ਕੁਝ ਲੈ ਕੇ ਚਲੀਆਂ ਗਈਆਂ। ਮੇਰੀ ਮਤਰੇਈ ਮਾਂ ਫਟਾਫਟ ਰਸੋਈ ਵਿੱਚ ਆਈ। ਮੈਂ ਹਜੇ ਇੱਕੋ ਬੁਰਕੀ ਹੀ ਖਾਧੀ ਸੀ ਤੇ ਮੇਰੇ ਅੱਗਿਓਂ ਟਰੇ ਪਰੇ ਕਰ ਦਿੱਤੀ। ਕਹਿਣ ਲੱਗੀ ਕਿ ਕਿੰਨੀ ਵਾਰ ਸਮਝਾਇਆ ਬੇਸ਼ਰਮ ਕਿ ਉਹਨੂੰ ਜ਼ਿਆਦਾ ਮਿਰਚਾਂ ਵਾਲਾ ਖਾਣਾ ਨਹੀਂ ਦੇਣਾ। ਮੈਂ ਤਾਂ ਪਹਿਲੀ ਬੁਰਕੀ ਖਾ ਕੇ ਮਿਰਚ ਮਹਿਸੂਸ ਕਰਨ ਲੱਗ ਪਈ ਸੀ।
ਪਤਾ ਨਹੀਂ ਉਹ ਬੱਚਾ ਕੀ ਸੋਚੂਗਾ। ਉਹ ਪਹਿਲੀ ਵਾਰ ਇੱਥੇ ਆਇਆ ਤੇ ਇੰਨੀ ਤੇਜ਼ ਮਿਰਚ ਪਾਉਣ ਦੀ ਕੀ ਲੋੜ ਸੀ? ਜੇ ਉਹਨੇ ਗੱਲ ਕੀਤੀ ਤਾਂ ਮੈਂ ਤੇਰੀ ਜਾਨ ਲੈ ਲਊਂਗੀ। ਉਹ ਮੈਨੂੰ ਧਮਕੀ ਦੇ ਕੇ ਚਲੀ ਗਈ। ਮੈਂ ਫਿਰ ਸਿਰ ਫੜ ਕੇ ਬੈਠ ਗਈ, ਕਿਉਂਕਿ ਹੁਣ ਤਾਂ ਮੇਰੀ ਸ਼ਾਮਤ ਆ ਗਈ ਸੀ। ਮੈਂ ਤਾਂ ਰੱਬ ਅੱਗੇ ਹੱਥ ਜੋੜਦੀ ਸੀ ਕਿ ਉਹ ਕੁਝ ਵੀ ਨਾ ਕਹੇ, ਬਸ ਚੁੱਪ ਕਰਕੇ ਰੋਟੀ ਖਾ ਲਵੇ। ਮੇਰੀ ਤਾਂ ਭੁੱਖ ਹੀ ਮਰ ਗਈ ਸੀ। ਇੱਕ ਵਾਰ ਫਿਰ ਹੰਝੂ ਮੇਰੀਆਂ ਅੱਖਾਂ ਵਿੱਚੋਂ ਚੋਣ ਲੱਗ ਪਏ। ਅਚਾਨਕ ਹੀ ਉਹ ਰਸੋਈ ਵਿੱਚ ਆਇਆ। ਮੇਰਾ ਸਰੀਰ ਪਸੀਨੇ ਨਾਲ ਭਿੱਜਿਆ ਹੋਇਆ ਸੀ। ਕਹਿਣ ਲੱਗਾ, ਤੂੰ ਇੱਥੇ ਰਸੋਈ ਵਿੱਚ ਕੀ ਕਰਦੀ ਆਂ? ਇੰਨੀ ਗਰਮੀ ਆ, ਤੂੰ ਪਾਗਲ ਹੋ ਗਈ ਆ? ਜਾ ਸਾਡੇ ਨਾਲ ਬੈਠ ਕੇ ਰੋਟੀ ਖਾ। ਮੈਂ ਕਿਹਾ, ਨਹੀਂ, ਮੈਂ ਇੱਥੇ ਹੀ ਠੀਕ ਆ। ਉਹ ਕਹਿਣ ਲੱਗਿਆ, ਮੰਨਿਆ ਕਿ ਤੂੰ ਰੋਟੀ ਬਣਾਉਂਦੀ ਆ, ਪਰ ਹੈ ਤਾਂ ਇਨਸਾਨ। ਮੈਂ ਇੱਕਦਮ ਉਹਨੂੰ ਘੂਰਨ ਲੱਗ ਪਈ। ਉਹ ਕਹਿਣ ਲੱਗਾ ਕਿ ਠੀਕ ਆ ਬਾਬਾ, ਗੁੱਸਾ ਨਾ ਕਰ। ਮੈਂ ਇਸ ਲਈ ਕਹਿਣਾ ਕਿਉਂਕਿ ਸਾਡੇ ਉੱਥੇ ਤਾਂ ਨੌਕਰ ਵੀ ਘਰ ਦਾ ਹਿੱਸਾ ਹੁੰਦੇ ਆ। ਘਰ ਵਿੱਚ ਉਹਨੂੰ ਗੁੱਸੇ ਨਾਲ ਨਹੀਂ ਬੋਲਿਆ ਜਾਂਦਾ। ਉਹ ਮੈਨੂੰ ਨੌਕਰ ਸਮਝਦਾ ਸੀ ਤਾਂ ਇਹਦੇ ਵਿੱਚ ਕੋਈ ਗਲਤੀ ਵੀ ਨਹੀਂ ਸੀ। ਕੁਝ ਦੇਰ ਮੈਨੂੰ ਦੇਖ ਕੇ ਕਹਿਣ ਲੱਗਾ, ਵੈਸੇ ਬਹੁਤ ਸਵਾਦ ਸਭ ਕੁਝ ਬਣਾਇਆ ਸੀ। ਅੱਜ ਤੱਕ ਮੈਂ ਇੱਦਾਂ ਦੀਆਂ ਚੀਜ਼ਾਂ ਕਦੇ ਖਾਧੀਆਂ ਤੱਕ ਨਹੀਂ ਸੀ। ਬੜੇ ਸਮੇਂ ਬਾਅਦ ਮੈਂ ਇੰਡੀਆ ਦੀ ਰੋਟੀ ਖਾਧੀ ਆ, ਨਹੀਂ ਤਾਂ ਹਮੇਸ਼ਾ ਹੋਟਲਾਂ ਵਿੱਚ ਹੀ ਖਾਣਾ ਖਾਂਦਾ। ਆਂਟੀ ਦੀਆਂ ਕੁੜੀਆਂ ਦੇ ਹੱਥਾਂ ਵਿੱਚ ਬੜਾ ਟੇਸਟ ਆ, ਪੱਕਾ ਤੂੰ ਵੀ ਹੈਲਪ ਕੀਤੀ ਹੋਊਗੀ। ਉਹ ਬੋਲੀ ਜਾਂਦਾ ਸੀ। ਮੈਂ ਕੋਈ ਸਫਾਈ ਦੇਣੀ ਜ਼ਰੂਰੀ ਨਹੀਂ ਸਮਝੀ। ਇੱਕਦਮ ਕਿਚਨ 'ਚੋਂ ਜਾਣ ਲੱਗਾ ਤਾਂ ਉਹਨੇ ਮੇਰੀ ਬਾਂਹ ਫੜ ਲਈ। ਮੈਂ ਹੈਰਾਨੀ ਨਾਲ ਉਹਦੇ ਵੱਲ ਮੁੜੀ ਤੇ ਕਿਹਾ, ਇਹ ਕੀ ਬਦਤਮੀਜ਼ੀ ਹੈ, ਮੇਰਾ ਹੱਥ ਛੱਡੋ। ਪਰ ਉਹ ਮੇਰੀ ਬਾਂਹ ਵੱਲ ਦੇਖਦਾ ਸੀ ਜਿੱਥੇ ਸੜੇ ਹੋਏ ਦਾ ਨਿਸ਼ਾਨ ਪੈ ਗਿਆ ਸੀ। ਕਹਿਣ ਲੱਗਾ, ਤੂੰ ਆਪਣਾ ਹੱਥ ਸਾੜ ਲਿਆ, ਕਿੰਨੀ ਸਖਤ ਦਿਲ ਦੀ ਆ, ਤੈਨੂੰ ਦਰਦ ਨਹੀਂ ਹੁੰਦਾ? ਇਹ ਕਿੱਦਾਂ ਹੋਇਆ? ਮੈਨੂੰ ਦੇਖਣ ਦੇ। ਉਹ ਧਿਆਨ ਨਾਲ ਮੇਰਾ ਹੱਥ ਫੜ ਕੇ ਵੇਖਣ ਲੱਗ ਪਿਆ, ਜਿਹਦੇ ਵਿੱਚ ਛੋਟੇ-ਛੋਟੇ ਛਾਲੇ ਬਣਨ ਲੱਗ ਪਏ ਸੀ। ਮੈਂ ਕਿਹਾ, ਮੈਂ ਦਵਾਈ ਲਾ ਲਊਂਗੀ, ਤੁਹਾਡੀ ਮਿਹਰਬਾਨੀ, ਮੇਰਾ ਹੱਥ ਛੱਡ ਦਿਓ। ਉਹ ਤਾਂ ਛੱਡਣ ਦੇ ਮੂਡ ਵਿੱਚ ਨਹੀਂ ਸੀ, ਮੈਨੂੰ ਬਾਂਹ ਤੋਂ ਫੜ ਕੇ ਬਾਹਰ ਲੈ ਗਿਆ। ਮੈਂ ਤਾਂ ਫਸ ਗਈ ਸੀ। ਜੇ ਮੇਰੀ ਮਤਰੇਈ ਮਾਂ ਤੇ ਭੈਣਾਂ ਨੇ ਮੈਨੂੰ ਦੇਖ ਲਿਆ ਤਾਂ ਮੇਰੀ ਜਾਨ ਲੈ ਲੈਣਗੀਆਂ। ਪਹਿਲਾਂ ਹੀ ਮੇਰੀ ਜ਼ਿੰਦਗੀ ਇੰਨੀ ਮੁਸ਼ਕਲ ਸੀ। ਉਹ ਮੈਨੂੰ ਬਾਹਰ ਸੋਫੇ ਤੇ ਲਿਆ ਕੇ ਬਿਠਾਉਣ ਲੱਗਾ। ਮੇਰੀ ਮਾਂ ਤੇ ਮੇਰੀਆਂ ਭੈਣਾਂ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਕਹਿਣ ਲੱਗੀ ਕਿ ਅਮਿਤ ਪੁੱਤ, ਇਹ ਤੂੰ ਕੀ ਕਰਦਾ? ਉਹ ਕਹਿਣ ਲੱਗਾ ਕਿ ਤਾਂ ਕਿੱਥੇ ਲੈ ਕੇ ਜਾਵਾਂ, ਦੇਖੋ ਤਾਂ ਸਹੀ, ਇਹਦੀ ਬਾਂਹ ਸੜ ਗਈ ਆ, ਮੈਂ ਬੈਂਡੇਜ ਲਗਾ ਦਿੰਨਾ। ਰੂਪੀ, ਤੂੰ ਮੇਰੇ ਕਮਰੇ ਵਿੱਚ ਆ ਜਾ, ਮੇਰਾ ਫਸਟ ਏਡ ਬਾਕਸ ਚੁੱਕ ਕੇ ਲਿਆ। ਉਹ ਰੂਪੀ ਨੂੰ ਕਹਿ ਰਿਹਾ ਸੀ ਤੇ ਉਹ ਆਪਣੀ ਮਾਂ ਦਾ ਚਿਹਰਾ ਦੇਖਣ ਲੱਗੀ। ਮੈਂ ਉਹਨਾਂ ਸਾਰਿਆਂ ਨੂੰ ਦੇਖਦੀ ਸੀ। ਅਮਿਤ ਮੇਰੇ ਜ਼ਖਮਾਂ ਨੂੰ ਦੇਖਦਾ ਸੀ। ਕਹਿਣ ਲੱਗਾ ਕਿ ਬਸ ਉੱਪਰ ਵਾਲੀ ਸਕਿਨ ਹੀ ਸੜੀ ਆ, ਬੈਂਡੇਜ ਲਗਾਉਣ ਦੇ ਨਾਲ ਜਲਦੀ ਠੀਕ ਹੋ ਜਾਊਗੀ। ਹੁਣ ਰੋਣਾ ਬੰਦ ਕਰ ਦੇ ਕਿ ਜ਼ਿਆਦਾ ਤਕਲੀਫ ਹੋ ਰਹੀ ਆ। ਉਹ ਮੇਰੇ ਵੱਲ ਦੇਖ ਕੇ ਬੋਲਦਾ ਸੀ। ਮੈਂ ਉਹਨੂੰ ਕੀ ਦੱਸਦੀ ਕਿ ਇਹ ਹੰਝੂ ਕਿਸ ਕਰਕੇ ਆਉਂਦੇ ਆ, ਕਿਉਂਕਿ ਅੱਜ ਤੱਕ ਮੇਰੀ ਇੰਨੀ ਪਰਵਾਹ ਕਿਸੇ ਨੇ ਕੀਤੀ ਨਹੀਂ ਸੀ। ਜੇ ਮੈਨੂੰ ਵੱਡੀ ਸੱਟ ਲੱਗ ਜਾਂਦੀ ਤਾਂ ਕੋਈ ਵੀ ਮੈਨੂੰ ਪੁੱਛਦਾ ਤੱਕ ਨਹੀਂ ਸੀ ਤੇ ਇੱਥੇ ਤੱਕ ਕਿ ਮੇਰਾ ਸਕਾ ਪਿਓ ਵੀ ਨਹੀਂ, ਪਰ ਇਹ ਤਾਂ ਪਰਾਇਆ ਵਾ। ਮੈਂ ਰੋਈ ਜਾਂਦੀ ਸੀ। ਰੂਪੀ ਨਾ ਚਾਹੁੰਦੇ ਹੋਏ ਵੀ ਫਸਟ ਏਡ ਵਾਲਾ ਬਾਕਸ ਚੁੱਕ ਕੇ ਲਿਆਈ। ਉਹਨੇ ਪਹਿਲਾਂ ਮੇਰੇ ਜ਼ਖਮਾਂ ਤੇ ਟਿਊਬ ਲਗਾਈ ਤੇ ਫਿਰ ਉੱਪਰੋਂ ਪੱਟੀ ਕਰਨ ਲੱਗ ਪਿਆ। ਉਹ ਕਿਸੇ ਪ੍ਰੋਫੈਸ਼ਨਲ ਡਾਕਟਰ ਦੀ ਤਰ੍ਹਾਂ ਪੱਟੀ ਕਰਦਾ ਸੀ। ਉਹਦੀਆਂ ਅੱਖਾਂ ਬਹੁਤ ਫਿਕਰ ਸੀ। ਮੇਰੀ ਮਾਂ ਦਾ ਵੱਸ ਨਹੀਂ ਚੱਲਦਾ ਸੀ ਕਿ ਮੈਨੂੰ ਚੁੱਕ ਕੇ ਉਹ ਬਾਹਰ ਸੁੱਟ ਦੇਵੇ, ਕਿਉਂਕਿ ਅਮਿਤ ਦੀਆਂ ਨਜ਼ਰਾਂ ਵਿੱਚ ਮੇਰੇ ਲਈ ਹਮਦਰਦੀ ਉਹ ਦੇਖ ਚੁੱਕੀ ਸੀ ਤੇ ਮੈਨੂੰ ਬੜੀਆਂ ਗੰਦੀਆਂ ਨਜ਼ਰਾਂ ਨਾਲ ਉਹ ਦੇਖ ਰਹੀ ਸੀ। ਮੈਂ ਜਲਦੀ ਆਪਣਾ ਹੱਥ ਛੁਡਾਇਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਇਰਾਦਾ ਤਾਂ ਬਸ ਉਸ ਕਮਰੇ ਵਿੱਚੋਂ ਨਿਕਲਣ ਦਾ ਸੀ, ਕਿਉਂਕਿ ਜੇ ਮੈਂ ਪਹਿਲਾਂ ਨਿਕਲਦੀ ਤਾਂ ਮੇਰੀ ਮਾਂ ਨੇ ਮੇਰੇ ਤੇ ਗੁੱਸਾ ਕਰਨਾ ਸੀ। ਅਮਿਤ ਨੂੰ ਸਾਡੇ ਘਰ ਵਿੱਚ ਆਏ ਹੋਏ ਚਾਰ ਦਿਨ ਹੋ ਗਏ ਸੀ। ਉਹ ਏਦਾਂ ਘੁਲ ਮਿਲ ਗਿਆ ਸੀ ਕਿ ਜਿੱਦਾਂ ਉਹਦਾ ਆਪਣਾ ਘਰ ਆ। ਮੈਂ ਜ਼ਿਆਦਾਤਰ ਰਸੋਈ ਵਿੱਚ ਹੀ ਰਹਿੰਦੀ ਸੀ ਤੇ ਜੇ ਰਸੋਈ ਦੇ ਕੰਮਾਂ ਤੋਂ ਛੁਟਕਾਰਾ ਮਿਲ ਜਾਂਦਾ ਤਾਂ ਥੋੜ੍ਹੀ ਕੋਠੇ ਤੇ ਚੜ੍ਹ ਜਾਂਦੀ ਸੀ ਤੇ ਪੰਛੀਆਂ ਵੱਲ ਦੇਖਦੀ ਰਹਿੰਦੀ ਸੀ, ਜੋ ਮੇਰੇ ਪਾਪਾ ਆਪਣੀ ਕੁੜੀ ਰੂਪੀ ਦੇ ਲਈ ਲੈ ਕੇ ਆਏ ਸੀ, ਕਿਉਂਕਿ ਉਹਨੂੰ ਪੰਛੀਆਂ ਨਾਲ ਦਾ ਬਹੁਤ ਸ਼ੌਂਕ ਸੀ ਤੇ ਉਹਨੂੰ ਪਸੰਦ ਵੀ ਸੀ। ਮੈਨੂੰ ਵੀ ਬਹੁਤ ਸ਼ੌਂਕ ਸੀ ਕਿ ਮੈਂ ਪੰਛੀ ਪਾਲਾਂ, ਪਰ ਮੇਰੇ ਸ਼ੌਂਕ ਕੌਣ ਪੂਰੇ ਕਰਨ ਵਾਲਾ ਕੋਈ ਨਹੀਂ ਸੀ। ਇਸ ਲਈ ਮੈਂ ਰੂਪੀ ਦੀਆਂ ਚਿੜੀਆਂ ਨੂੰ ਥੋੜ੍ਹੀ ਦੇਰ ਦੇਖਦੀ ਤੇ ਉਹਨਾਂ ਨਾਲ ਗੱਲਾਂ ਕਰਦੀ ਸੀ। ਅਚਾਨਕ ਮੈਨੂੰ ਪੌੜੀਆਂ ਤੋਂ ਉੱਪਰ ਆਉਣ ਦੀ ਕਿਸੇ ਦੀ ਆਵਾਜ਼ ਲੱਗੀ। ਪਤਾ ਨਹੀਂ ਮੇਰੀ ਮਤਰੇਈ ਮਾਂ ਹੀ ਹੋਊਗੀ, ਪਰ ਇਹ ਅਮਿਤ ਸੀ। ਉਹ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਤੇਰਾ ਜ਼ਖਮ ਕਿੱਦਾਂ? ਤੇ ਕਹਿਣ ਲੱਗਾ ਕਿ ਮੇਰੇ ਨਾਲ ਗੱਲਾਂ ਕਰਿਆ ਕਰ, ਇਸ ਘਰ ਦਾ ਵਿੱਚ ਮੈਂ ਕਦੋਂ ਦਾ ਆਇਆ ਪਰ ਤੂੰ ਮੇਰੇ ਨਾਲ ਗੱਲਾਂ ਨਹੀਂ ਕਰਦੀ। ਫਿਰ ਕਹਿਣ ਲੱਗਾ ਕਿ ਤੂੰ ਇਸ ਘਰ ਵਿੱਚ ਕਦੋਂ ਤੋਂ ਤੋਂ ਕੰਮ ਕਰਦੀ ਆਂ? ਮੈਂ ਕਿਹਾ, ਬਚਪਨ ਵਿੱਚ ਤਾਂ ਇਸ ਘਰ ਦੀ ਮੈਂ ਲਾਡਲੀ ਸੀ ਤੇ ਆਪਣੀ ਮਾਂ ਦੀ ਮੈਂ ਬਹੁਤ ਹੀ ਪਿਆਰੀ ਰਾਣੀ ਧੀ ਸੀ ਤੇ ਮੇਰੀ ਮਾਂ ਮੈਨੂੰ ਰਾਣੀਆਂ ਦੀ ਤਰ੍ਹਾਂ ਰੱਖਦੀ ਸੀ। ਮੈਨੂੰ ਤਾਂ ਕਦੇ ਵੀ ਕਿਸੇ ਨੇ ਨਾਮ ਲੈ ਕੇ ਪੁਕਾਰਿਆ ਹੀ ਨਹੀਂ, ਪਰ ਉਹਦੇ ਮਰਨ ਤੋਂ ਬਾਅਦ ਮੇਰੀ ਜ਼ਿੰਦਗੀ ਮਤਰੇਈ ਮਾਂ ਦੇ ਹੱਥ ਵਿੱਚ ਆ ਗਈ। ਮੇਰੇ ਨਾਲ ਇੱਦਾਂ ਦਾ ਵਰਤਾਓ ਕਰਨਾ ਉਸਨੇ ਸ਼ੁਰੂ ਕਰ ਦਿੱਤਾ। ਮੈਂ ਪਤਾ ਨਹੀਂ ਕਦੋਂ ਬੋਲੀ ਜਾਂਦੀ। ਕਹਿਣ ਲੱਗਾ ਕਿ ਤੇਰੀ ਮਾਂ ਇਸ ਘਰ ਵਿੱਚ ਕੰਮ ਕਰਦੀ ਸੀ? ਮੈਂ ਕਿਹਾ, ਨਹੀਂ, ਇਸ ਘਰ ਦੀ ਮਾਲਕ ਸੀ, ਮੇਰੇ ਪਾਪਾ ਦੀ ਪਹਿਲੀ ਘਰ ਵਾਲੀ ਸੀ, ਮੈਂ ਉਹਦੀ ਕੁੜੀ ਹਾਂ। ਉਹ ਮੈਨੂੰ ਇੱਦਾਂ ਦੇਖਣ ਲੱਗਾ ਜਿੱਦਾਂ ਮੇਰੇ ਸਿਰ ਤੇ ਸਿੰਗ ਆ ਗਏ ਹੋਣ। ਮੈਂ ਉੱਠੀ ਤੇ ਸਾਈਡ ਤੇ ਹੋ ਗਈ। ਮੈਂ ਆਪਣੇ ਪਾਪਾ ਦੀ ਤੀਸਰੀ ਕੁੜੀ ਹਾਂ। ਇਹ ਕਹਿ ਕੇ ਮੈਂ ਉੱਥੇ ਰੁਕੀ ਨਹੀਂ, ਬਲਕਿ ਪੌੜੀਆਂ ਤੋਂ ਉਤਰਦੀ ਹੋਈ ਥੱਲੇ ਆ ਗਈ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਇਹ ਗੱਲ ਸੁਣ ਕੇ ਉਹਦੇ ਚਿਹਰੇ ਦੇ ਰੰਗ ਬਦਲ ਜਾਣਗੇ। ਮੈਂ ਰਸੋਈ ਵਿੱਚ ਰੋਟੀ ਬਣਾਉਣ ਆਈ ਤੇ ਜਿੱਦਾਂ ਹੀ ਸਾਰਿਆਂ ਨੂੰ ਦੇਣ ਲੱਗੀ ਤੇ ਅਨੀਤਾ ਤੇ ਰੂਪੀ ਵੀ ਮੇਰੇ ਨਾਲ ਹੀ ਫੜਾ ਰਹੀਆਂ ਸੀ ਤੇ ਅਮਿਤ ਨੂੰ ਦਿਖਾ ਰਹੀਆਂ ਸੀ ਕਿ ਇਹ ਸਭ ਕੁਝ ਉਹਨਾਂ ਨੇ ਬਣਾਇਆ, ਕਿਉਂਕਿ ਅਮਿਤ ਨੂੰ ਮੇਰੇ ਬਣਾਏ ਹੋਏ ਖਾਣੇ ਬਹੁਤ ਪਸੰਦ ਸੀ। ਉਹ ਟੇਬਲ ਤੇ ਬੈਠ ਕੇ ਮੈਨੂੰ ਦੇਖੀ ਜਾਂਦਾ ਸੀ ਤੇ ਗੂੜ੍ਹੀਆਂ ਸੋਚਾਂ ਵਿੱਚ ਸੀ। ਪਾਪਾ ਉਸ ਵੇਲੇ ਘਰ ਸੀ, ਅਮਿਤ ਨਾਲ ਮੁਸਕਰਾ ਕੇ ਗੱਲਾਂ ਕਰ ਰਹੇ ਸੀ। ਅਚਾਨਕ ਹੀ ਮੈਂ ਰੋਟੀ ਫੜਾਉਣ ਤੋਂ ਬਾਅਦ ਜਾਣ ਲੱਗੀ ਤਾਂ ਅਮਿਤ ਨੇ ਮੈਨੂੰ ਆਵਾਜ਼ ਮਾਰੀ ਕਿ ਸਾਡੇ ਨਾਲ ਬੈਠ ਕੇ ਤੂੰ ਵੀ ਰੋਟੀ ਖਾ ਲੈ, ਤੂੰ ਵੀ ਇਸ ਘਰ ਦੀ ਧੀ ਆਂ। ਅਮਿਤ ਦੀ ਇਹ ਗੱਲ ਸੁਣ ਕੇ ਤਾਂ ਸਾਰੇ ਸ਼ਾਂਤ ਹੋ ਗਏ। ਪਾਪਾ ਨੇ ਕਿਹਾ ਕਿ ਹਾਂ ਹਾਂ, ਇੱਧਰ ਆ, ਸਾਡੇ ਨਾਲ ਬੈਠ। ਪਾਪਾ ਨੂੰ ਵੀ ਅੱਜ ਯਾਦ ਆ ਗਿਆ ਸੀ ਕਿ ਮੈਂ ਉਹਨਾਂ ਦੀ ਧੀ ਆਂ। ਮਤਰੇਈ ਮਾਂ ਤੇ ਭੈਣਾਂ ਦੀਆਂ ਅੱਖਾਂ।
ਅੱਡੀਆਂ ਹੀ ਰਹਿ ਗਈਆਂ। ਉਹ ਮੈਨੂੰ ਨਾ ਚਾਹੁੰਦੇ ਹੋਏ ਵੀ ਉਹਨਾਂ ਦੇ ਵਿੱਚ ਬੈਠਣਾ ਪਿਆ। ਅਮਿਤ ਸਿੰਪਲ ਅੰਦਾਜ਼ ਦੇ ਵਿੱਚ ਮੇਰੇ ਨਾਲ ਗੱਲਾਂ ਕਰਦਾ ਸੀ, ਮੇਰੀ ਪਸੰਦ ਨਾ ਪਸੰਦ ਬਾਰੇ ਪੁੱਛਦਾ ਸੀ। ਪਾਪਾ ਨੂੰ ਸਭ ਕੁਝ ਦੱਸਦੇ ਸੀ ਕਿ ਚੰਗੀ ਧੀ ਆ, ਸਭ ਕੁਝ ਇਹਨੇ ਹੀ ਬਣਾਇਆ। ਪਾਪਾ ਕਹਿਣ ਲੱਗੇ ਕਿ ਛੋਟੀ ਉਮਰ ਵਿੱਚ ਸਾਰੇ ਘਰ ਦੀ ਜ਼ਿੰਮੇਵਾਰੀ ਇਹਨੇ ਚੱਕ ਲਈ ਸੀ। ਸਕੀ ਮਾਂ ਦੁਨੀਆ ਵਿੱਚ ਨਹੀਂ, ਪਰ ਇਸ ਬੱਚੀ ਨੇ ਆਪਣੇ ਆਪ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ। ਮੈਨੂੰ ਆਪਣੀ ਧੀ ਤੇ ਬਹੁਤ ਮਾਣ ਆ। ਮੈਂ ਆਪਣੇ ਪਾਪਾ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ। ਅੱਜ ਤੱਕ ਉਹਨਾਂ ਨੇ ਮੇਰੀ ਤਾਰੀਫ ਨਹੀਂ ਕੀਤੀ ਸੀ। ਪਾਪਾ ਅਮਿਤ ਵੀ ਕਹਿਣ ਲੱਗੇ ਕਿ ਹਾਂ, ਵਾਕਈ ਇਹਦੀ ਤਾਰੀਫ ਕਰਨੀ ਚਾਹੀਦੀ ਹੈ। ਮੈਂ ਤਾਂ ਇਹਦੇ ਬਣਾਏ ਹੋਏ ਖਾਣੇ ਦਾ ਦੀਵਾਨਾ ਹੋ ਗਿਆ। ਮੈਂ ਮੰਮੀ ਨੂੰ ਫੋਨ ਕਰਕੇ ਦੱਸਿਆ ਕਿ ਇੰਨੇ ਦਿਨਾਂ ਬਾਅਦ ਮੈਨੂੰ ਘਰ ਦੇ ਖਾਣੇ ਦਾ ਸਵਾਦ ਮਿਲਿਆ। ਸੱਚ ਕਹਾਂ ਤਾਂ ਮੈਨੂੰ ਇੱਦਾਂ ਦੀ ਕੁੜੀ ਚਾਹੀਦੀ ਹੈ ਜੋ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਸੰਭਾਲ ਸਕੇ ਤੇ ਮੈਨੂੰ ਵੀ ਸੰਭਾਲ ਲਵੇ। ਜੇ ਅੰਜਲੀ ਮੇਰੀ ਲਾਈਫ ਵਿੱਚ ਆ ਜਾਵੇ ਤਾਂ ਮੇਰੀ ਬਹੁਤ ਖੁਸ਼ਕਿਸਮਤ ਦੀ ਗੱਲ ਆ। ਇਹ ਕਹਿੰਦੇ ਹੋਏ ਉਹ ਮੁਸਕਰਾਉਣ ਲੱਗ ਪਿਆ। ਮੈਂ ਤਾਂ ਚਮਚਾ ਤਾਂ ਚੁੱਕ ਲਿਆ ਸੀ, ਪਰ ਪਲੇਟ ਵਿੱਚ ਰੱਖਣਾ ਭੁੱਲ ਗਈ ਸੀ। ਪਾਪਾ ਮੁਸਕਰਾਉਂਦੇ ਸੀ। ਮੇਰੀ ਮਤਰੇਈ ਮਾਂ ਤੇ ਭੈਣਾਂ ਇੱਦਾਂ ਲੱਗ ਰਹੀਆਂ ਸੀ ਕਿ ਜਿੱਦਾਂ ਉਹਨਾਂ ਦੇ ਸਰੀਰ ਵਿੱਚ ਖੂਨ ਹੀ ਨਹੀਂ। ਉਹ ਤਾਂ ਇੰਨੇ ਦਿਨਾਂ ਤੋਂ ਅਮਿਤ ਦੇ ਅੱਗੇ ਪਿੱਛੇ ਘੁੰਮਦੀਆਂ ਸੀ, ਉਹਦੇ ਨਾਲ ਹੋਟਲਿੰਗ ਕਰਦੀਆਂ ਸੀ। ਇੱਕ ਇੱਕਦਮ ਮੇਰੀ ਮਤਰੇਈ ਮਾਂ ਨੇ ਗੱਲ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਕਹਿਣ ਅਮਿਤ, ਇਹ ਸਾਡੇ ਘਰ ਦੀਆਂ ਕੁੜੀਆਂ ਬਹੁਤ ਹੀ ਜ਼ਿਆਦਾ ਸਿਆਣੀਆਂ, ਰੂਪੀ ਤੇ ਅਨੀਤਾ ਹੀ ਦੇਖ ਲਾ, ਜਦੋਂ ਤੂੰ ਆਇਆ ਸਭ ਕੁਝ ਨਵਾਂ-ਨਵਾਂ ਬਣਾ ਕੇ ਤੈਨੂੰ ਖਵਾ ਰਹੀਆਂ। ਮੇਰੀ ਮਤਰੇਈ ਮਾਂ ਨੇ ਸਾਰੀ ਤਾਰੀਫ ਆਪਣੀਆਂ ਕੁੜੀਆਂ ਨੂੰ ਦੇ ਦਿੱਤੀ। ਉਹ ਕਹਿਣ ਲੱਗਾ ਕਿ ਇਸ ਹਫ਼ਤੇ ਮੰਮੀ ਆ ਰਹੀ ਆ। ਉਹਨੇ ਕਿਹਾ ਕਿ ਮੇਰਾ ਰਿਸ਼ਤਾ ਕਰਕੇ ਹੀ ਵਾਪਸ ਜਾਊਗੀ। ਉਹ ਆਪਣੀ ਨੂੰਹ ਨੂੰ ਵੀ ਜਲਦੀ ਤੋਂ ਜਲਦੀ ਨਾਲ ਲੈ ਕੇ ਹੀ ਜਾਊਗੀ, ਕਿਉਂਕਿ ਅਮਰੀਕਾ ਵਿੱਚ ਉਹ ਬੋਰ ਹੋ ਰਹੀ ਹੈ। ਮੈਂ ਤਾਂ ਅੱਜ ਰੋਟੀ ਰੱਜ ਕੇ ਖਾ ਲਈ ਸੀ ਤੇ ਫਟਾਫਟ ਆਪਣੇ ਕਮਰੇ ਵਿੱਚ ਚਲੀ ਗਈ। ਮੈਨੂੰ ਯਕੀਨ ਨਹੀਂ ਹੁੰਦਾ ਸੀ। ਫਿਰ ਸੋਚਿਆ ਕਿ ਭਲਾ ਮੇਰੇ ਵਰਗੀ ਸਾਂਵਲੀ ਕੁੜੀ ਦੇ ਨਾਲ ਉਹ ਕਿੱਦਾਂ ਵਿਆਹ ਕਰਵਾ ਲਊਗਾ। ਇੱਕ ਹਫ਼ਤੇ ਵਿੱਚ ਉਹਦੀ ਮੰਮੀ ਆ ਗਈ ਸੀ। ਉਹ ਬੜੀ ਚੰਗੀ ਸੀ, ਕਿਉਂਕਿ ਉਹਦਾ ਸੰਬੰਧ ਇੰਡੀਆ ਨਾਲ ਹੀ ਸੀ ਤੇ ਕਹਿਣ ਲੱਗੀ ਕਿ ਮੈਂ ਅਮਿਤ ਨੂੰ ਕਹਿ ਦਿੱਤਾ ਕਿ ਆਪਣਾ ਸਾਰਾ ਸੈਟਅਪ ਇੰਡੀਆ ਵਿੱਚ ਹੀ ਬਣਾ ਲੈ, ਕਿਉਂਕਿ ਹੁਣ ਮੈਂ ਹੋਰ ਪਰਦੇਸ ਨਹੀਂ ਕੱਟ ਸਕਦੀ। ਉਹ ਮੈਨੂੰ ਵੀ ਬੜੀ ਵਧੀਆ ਅੰਦਾਜ਼ ਨਾਲ ਮਿਲੀ। ਮੈਂ ਤਿਆਰ ਹੋਣ ਲਈ ਕੋਈ ਕੋਸ਼ਿਸ਼ ਨਹੀਂ ਕੀਤੀ ਸੀ ਤੇ ਨਾ ਹੀ ਮੈਨੂੰ ਅਦਾਵਾਂ ਤੇ ਦਿਖਾਉਣ ਦੀ ਦਾ ਕੋਈ ਸ਼ੌਂਕ ਸੀ। ਮੇਰੀਆਂ ਭੈਣਾਂ ਪਹਿਲਾਂ ਦੀ ਤਰ੍ਹਾਂ ਕੋਸ਼ਿਸ਼ ਕਰਦੀਆਂ ਸੀ ਕਿ ਉਹਨਾਂ ਵਿੱਚੋਂ ਇੱਕ ਕੁੜੀ ਦਾ ਹੀ ਅਮਿਤ ਰਿਸ਼ਤਾ ਮੰਗ ਲਵੇ, ਪਰ ਜੋ ਗੱਲ ਉਹਦੀ ਮਾਂ ਨੇ ਕਹੀ ਸੀ, ਉਹਨੂੰ ਸੁਣ ਕੇ ਤਾਂ ਹੋਸ਼ ਹੀ ਉੱਡ ਗਏ। ਕਹਿਣ ਲੱਗੀ ਕਿ ਮੇਰੇ ਲਈ ਤਾਂ ਤਿੰਨੋਂ ਹੀ ਬਰਾਬਰ ਆ, ਤਿੰਨੋਂ ਹੀ ਚੰਗੀਆਂ ਕੁੜੀਆਂ, ਪਰ ਮੇਰਾ ਇੱਕ ਹੀ ਮੁੰਡਾ। ਮੈਂ ਆਪਣੇ ਮੁੰਡੇ ਦੀ ਪਸੰਦ ਨਾਲ ਹੀ ਜ਼ਿੰਦਗੀ ਦਾ ਫੈਸਲਾ ਕਰ ਸਕਦੀ ਹਾਂ। ਮੇਰੇ ਮੁੰਡੇ ਨੂੰ ਅੰਜਲੀ ਪਸੰਦ ਆਈ, ਕਿਉਂਕਿ ਅਮਿਤ ਦੀ ਪਸੰਦ ਦੇ ਅਨੁਸਾਰ ਉਹਦੇ ਨਾਲ ਹੀ ਸਿੰਪਲ ਜਿਹੀ ਕੁੜੀ ਜ਼ਿਆਦਾ ਮੈਚ ਕਰਦੀ ਆ, ਜਿਹਦਾ ਦਿਲ ਵੀ ਸਿੰਪਲ ਹੋਵੇ ਤੇ ਸਿੱਧੀ ਦਿਲ ਨੂੰ ਲੱਗ ਜਾਵੇ। ਇਸ ਲਈ ਅੰਜਲੀ ਨੂੰ ਮੈਂ ਵਿਆਹ ਕੇ ਲੈ ਜਾਣਾ, ਇਸ ਲਈ ਉਹਦੇ ਨਾਲ ਮੰਗਣੀ ਕਰੂੰਗਾ। ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ? ਮੇਰੀ ਮਤਰੇਈ ਮਾਂ ਦੇ ਤਾਂ ਰੰਗ ਹੀ ਉੱਡ ਗਏ, ਇਹ ਕੀ ਹੋ ਗਿਆ?
ਅਮਿਤ ਦੀ ਮੰਮੀ ਨੇ ਮੇਰੇ ਹੱਥ ਵਿੱਚ ਪਾ ਰਿੰਗ ਪਾਈ ਤੇ ਮੇਰੇ ਹੱਥਾਂ ਵਿੱਚ ਉਹ ਤਾਰਿਆਂ ਦੀ ਤਰ੍ਹਾਂ ਚਮਕਦੀ ਸੀ। ਪਾਪਾ ਵੀ ਮੇਰੇ ਲਈ ਬਹੁਤ ਖੁਸ਼ ਸੀ। ਮੈਨੂੰ ਆਪਣੇ ਸੀਨੇ ਨਾਲ ਲਾਇਆ। ਮੇਰੀ ਅੰਜਲੀ ਧੀ ਵਰਗਾ ਕੋਈ ਨਹੀਂ। ਮੈਨੂੰ ਯਕੀਨ ਆ ਕਿ ਤੁਹਾਨੂੰ ਮੇਰੀ ਧੀ ਵੱਲੋਂ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਇਹ ਬੜੀ ਸਬਰ ਤੇ ਸ਼ੁਕਰ ਕਰਨ ਵਾਲੀ ਧੀ ਆ, ਅਮਿਤ ਦੀ ਜ਼ਿੰਦਗੀ ਨੂੰ ਚਾਰ ਚੰਦ ਲਾ ਦੇਊਗੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਮੇਰੀ ਕਿਸਮਤ ਹੀ ਬਦਲ ਗਈ। ਮੈਂ ਇੱਕਦਮ ਕਮਰੇ ਵਿੱਚ ਚਲੀ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਅਮਿਤ ਮੇਰੇ ਲਈ ਕਿਸੇ ਨਾ ਮੰਗੀ ਦੁਆ ਦੀ ਤਰ੍ਹਾਂ ਸੀ, ਜਿਹਨੇ ਮੇਰੀ ਜ਼ਿੰਦਗੀ ਨੂੰ ਗੁਲਸ਼ਨ ਬਣਾ ਦਿੱਤਾ ਸੀ। ਰਾਤ ਨੂੰ ਮੇਰੇ ਕੋਲ ਅਮਿਤ ਛੱਤ ਤੇ ਆਇਆ ਤੇ ਉਹ ਬਹੁਤ ਜ਼ਿਆਦਾ ਖੁਸ਼ ਸੀ। ਮੇਰੇ ਹੱਥ ਵਿੱਚ ਰਿੰਗ ਚਮਕ ਰਹੀ ਸੀ। ਉਹਨੇ ਮੇਰੇ ਹੱਥ ਨੂੰ ਫੜਿਆ ਤੇ ਉਹਦੇ ਹੱਥ ਵਿੱਚ ਵੀ ਉਹੀ ਸੀ ਜੋ ਮੈਂ ਮੰਗਣੀ ਵੇਲੇ ਪਾਈ ਸੀ। ਮੈਂ ਉਹਦੀਆਂ ਅੱਖਾਂ ਵਿੱਚ ਦੇਖਿਆ ਤੇ ਮੈਂ ਕਿਹਾ, ਤੁਸੀਂ ਮੈਨੂੰ ਪਸੰਦ ਕਿਉਂ ਕੀਤਾ? ਕਹਿਣ ਲੱਗਾ ਕਿ ਕੀ ਕਮੀ ਆ ਤੇਰੇ ਵਿੱਚ, ਬਸ ਥੋੜ੍ਹੀ ਗੁੱਸੇ ਵਾਲੀ ਐ, ਹਰ ਵੇਲੇ ਗੁੱਸਾ ਤੇਰੇ ਨੱਕ ਤੇ ਰਹਿੰਦਾ। ਉਹਨੇ ਮੇਰੇ ਨੱਕ ਤੇ ਉਂਗਲ ਰੱਖੀ। ਮੈਂ ਅਚਾਨਕ ਹੀ ਉਹਦੇ ਵੱਲ ਦੇਖਿਆ ਤਾਂ ਮੇਰਾ ਦਿਲ ਧੜਕਣ ਲੱਗ ਪਿਆ ਸੀ। ਉਹ ਇੰਨਾ ਸੋਹਣਾ ਸੀ ਕਿ ਕਿਸੇ ਵੀ ਕੁੜੀ ਦਾ ਸੁਪਨਾ ਹੋ ਸਕਦਾ ਸੀ। ਕਹਿਣ ਲੱਗਿਆ ਕਿ ਕਦੇ ਵੀ ਆਪਣੇ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਕਿਉਂਕਿ ਮੈਂ ਤੇਰੇ ਤੇ ਤਰਸ ਖਾ ਕੇ ਤੇਰੇ ਨਾਲ ਫੈਸਲਾ ਨਹੀਂ ਕੀਤਾ, ਬਲਕਿ ਮੈਨੂੰ ਤੂੰ ਪਹਿਲੀ ਨਜ਼ਰ ਵਿੱਚ ਹੀ ਤੇਰੇ ਨਾਲ ਪਿਆਰ ਹੋ ਗਿਆ ਸੀ। ਖਾਸ ਕਰਕੇ ਤੇਰੀਆਂ ਮੋਟੀਆਂ-ਮੋਟੀਆਂ ਨਸ਼ੀਲੀਆਂ ਅੱਖਾਂ, ਜਿਨ੍ਹਾਂ ਵਿੱਚ ਬੜੇ ਜਜ਼ਬਾਤ ਲੁਕੇ ਹੋਏ ਆ। ਮੈਂ ਇਹਨਾਂ ਜਜ਼ਬਾਤਾਂ ਨੂੰ ਕਿਤੇ ਗਵਾਚਣ ਨਹੀਂ ਦੇ ਸਕਦਾ ਤੇ ਇੱਕ ਇੱਕ ਕਰਕੇ ਖੋਲੂੰਗਾ। ਇਹ ਕਹਿੰਦੇ ਉਹਨੇ ਮੇਰਾ ਹੱਥ ਫੜ ਲਿਆ। ਉਹਦੇ ਪਿਆਰ ਦੀ ਗਰਮੀ ਮੇਰੇ ਅੰਦਰ ਅਜੀਬ ਜਿਹੀ ਤਾਜ਼ਗੀ ਲੈ ਕੇ ਆਈ ਸੀ। ਇਹ ਤਾਜ਼ਗੀ ਮੈਨੂੰ ਬਹੁਤ ਚੰਗੀ ਲੱਗਦੀ ਸੀ, ਕਿਉਂਕਿ ਹੁਣ ਮੇਰੀ ਜ਼ਿੰਦਗੀ ਬਹੁਤ ਸੋਹਣੀ ਹੋ ਗਈ ਸੀ ਅਮਿਤ ਦੇ ਨਾਲ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਸਮਤ ਆਪਾਂ ਨੂੰ ਕਿਤੇ ਵੀ ਲਿਜਾ ਸਕਦੀ ਹੈ। ਕਦੇ ਵੀ ਆਪਣੀ ਕਿਸਮਤ ਤੇ ਅਫਸੋਸ ਨਹੀਂ ਕਰਨਾ ਚਾਹੀਦਾ। ਸਾਨੂੰ ਰੱਬ ਤੇ ਯਕੀਨ ਕਰਨਾ ਚਾਹੀਦਾ, ਉਹ ਆਪਣੇ ਲਈ ਕੁਝ ਨਾ ਕੁਝ ਚੰਗਾ ਜ਼ਰੂਰ ਸੋਚਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਜ਼ਰੂਰ ਦਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।